ਮੈਨੂੰ ਪਤਾ ਕੰਮ ਤੇਰਾ ਕਿਸੇ ਨੇ ਕਰ ਦੇਣਾ ਵਾ ਤੇ ਤੂੰ ਆਪਣਾ ਮੇਰਾ ਭਰਾ ਚੁਕੰਨਾ ਰਹੀਂ ਤੇ ਮੈਨੂੰ ਪਤਾ ਨਾ ਤੇਰਾ ਲੱਗਣਾ। ਦੱਸੋ ਵੀ ਜਦੋਂ ਭਲਵਾਨ ਨਾਲ ਖੇਡਦੇ ਆ ਉਦੋਂ ਨਹੀਂ ਸਾਡਾ ਕਿਸੇ ਨੇ ਕੰਮ ਕਰਨਾ, ਉਦੋਂ ਨਹੀਂ ਸਾਨੂੰ ਭਲਵਾਨ ਨੇ ਕਦੀ ਕਿਹਾ ਵੀ ਤੁਸੀਂ ਚੁਕੰਨੇ ਰਹੋ। ਫਿਰ ਉਸ ਤੋਂ ਪੰਜਾਂ ਸੱਤਾਂ ਦਿਨਾਂ ਬਾਅਦ ਸਾਨੂੰ ਧਮਕੀਆਂ ਦਵਾਈਆਂ ਜਾਂਦੀਆਂ ਗੈਂਗਸਟਰਾਂ ਤੋਂ। ਕਾਹਤੋਂ ਦਵਾਈਆਂ ਜਾਂਦੀਆਂ ਦੱਸੋ? ਅਸੀਂ ਕਿਹਦਾ ਕੀ ਮਾੜਾ ਕੀਤਾ? ਅਸੀਂ ਨਹੀਂ ਕਿਸੇ ਮਾਂ ਦੇ ਪੁੱਤ, ਕਿਉਂ ਸਾਨੂੰ ਨਜਾਇਜ਼ ਕੋਈ ਗੋਲੀ ਮਾਰੂਗਾ? ਤੁਸੀਂ ਇਹ ਵੇਖ ਲਓ ਵੀ ਇੱਕ ਪਾਸੇ ਕਹਿਣਾ ਪੁੱਤ ਤੇ ਬੰਦੇ ਨੂੰ ਮਿਹਣਾ ਕੀ ਮਾਰਿਆ ਜਾਂਦਾ ਵਾ ਵੀ ਜਿੱਦਣ ਤੇਰੇ ਬੁੜੇ ਦੀ ਡੈਥ ਹੁੰਦੀ ਸੀ ਨਾ ਤੇ ਤੈਨੂੰ ਵੀਹ ਹਜ਼ਾਰ ਦਾ ਸਪਲੀਮੈਂਟ ਲੈ ਕੇ ਦਿੱਤਾ ਸੀ, ਵੀਹ ਹਜ਼ਾਰ ਉਹ ਕੱਟ ਲਾ ਡੇਢ ਸਾਲ ਬਾਅਦ, ਉਹ ਦੋ ਦੋ ਢਾਈਆਂ ਸਾਲਾਂ ਬਾਅਦ ਜਾ ਕੇ ਵੀਹ ਤੋਂ ਲੈ ਕੇ ਤੇ ਬਾਈ ਦੇ ਲਾਸਟ ਤੇ ਜਾ ਕੇ ਮੈਨੂੰ ਇਹ ਮਿਹਣਾ ਵੱਜਦਾ ਵਾ। ਜਿਹੜੇ ਮਨਾਂ ਮੂੰਹ ਹੀ ਪਿਆਰ ਕਰਦੇ ਸੀ ਉਹ ਬੰਦੇ ਵੀ ਮੈਨੂੰ ਗਲਤ ਸਮਝਣ ਲੱਗ ਗਏ ਕਿ ਖਰੇ ਪ੍ਰੀਤ ਗਲਤ ਆ, ਵੀ ਪ੍ਰੀਤ ਨੇ ਗੱਦਾਰੀ ਕੀਤੀ ਆ, ਹਨਾ। ਇਹਦੇ 'ਚ ਕੋਈ ਮੈਂ ਝੂਠ ਨਹੀਂ ਬੋਲੂੰਗਾ, ਜੋ ਮੇਰੇ ਨਾਲ ਹੱਡ ਬੀਤੀ ਮੇਰੀ ਜ਼ਿੰਦਗੀ 'ਚ ਹੋਈ ਮੈਂ ਉਹ ਦੱਸਣ ਲੱਗਾ ਵੀ ਮੈਂ ਕੀ ਕੀਤਾ ਤੇ ਬੰਦਿਆਂ ਨੇ ਮੇਰੇ ਨਾਲ ਕੀ ਕੀਤਾ ਤੇ ਮੈਂ ਕਿਉਂ ਪਿੱਛੇ ਹੋਇਆ, ਮੈਂ ਗਲਤੀ ਕਿ ਉਹ ਬੰਦੇ ਗਲਤੀ, ਇਹ ਮਹਾਰਾਜ ਬਾਬਾ ਦੀਪ ਸਿੰਘ ਜਾਣਦਾ, ਠੀਕ ਆ। ਵੀ ਸਾਡੇ ਆਪਦੇ ਹੀ ਬੰਦੇ ਮੈਨੂੰ ਬਹੁਤ ਜ਼ਿਆਦਾ ਭੰਡਦੇ ਤੇ ਮੈਨੂੰ ਗੱਦਾਰ ਕਹਿੰਦੇ, ਮੈਨੂੰ ਲਾ ਲਾ ਕੇ ਸਟੋਰੀਆਂ ਪਾਈਆਂ ਜਾਂਦੀਆਂ। ਮੈਂ ਵਿੱਚ ਮੈਂਸ਼ਨ ਵੀ ਕਰੂੰਗਾ ਉਹ ਸਟੋਰੀ ਜਿਹ 'ਚ ਮੈਨੂੰ ਗੱਦਾਰ ਕਿਹਾ ਗਿਆ, ਗਾਣਾ ਗਵਾਇਆ ਗਿਆ ਕਿਸੇ ਬੰਦੇ ਤੋਂ, ਠੀਕ ਆ। ਇਹਨੇ ਮਹਾਂਪੁਰਸ਼ਾਂ ਦੀ ਅਕੈਡਮੀ 'ਚੋਂ kabaddi ਦਾ ਊੜਾ ਐੜਾ ਸਿੱਖਿਆ ਵਾ। ਭਲਵਾਨ ਉਹ ਕਮੈਂਟਰ ਨਾਲ ਲੜਦਾ ਹੁੰਦਾ ਵੀ ਤੂੰ ਮਹਾਂਪੁਰਸ਼ਾਂ ਦਾ ਨਾਂ ਕਿਉਂ ਲੈਂਦਾ, ਹਾਲਾਂਕਿ ਮੈਂ ਸਾਰੀ kabaddi ਮੈਨੂੰ ਉੱਥੋਂ ਮਿਲੀ, ਮੈਨੂੰ ਉੱਥੋਂ ਬੋਲੇ ਹੋਏ ਮਹਾਂਪੁਰਸ਼ਾਂ ਦੇ। ਚਲੋ ਉਹ ਗੱਲਾਂ ਆਪਾਂ ਛੱਡਤੀਆਂ, ਤੁਹਾਨੂੰ ਮੈਂ ਕਮੈਂਟਰ ਦਾ ਨਾਂ ਵੀ ਦੱਸ ਦੂੰਗਾ ਜੇ ਕਿਸੇ ਨੂੰ ਡਾਊਟ ਹੋਊਗਾ, ਕੋਈ ਮੁੱਕਰ ਨਹੀਂ ਸਕਦਾ, ਠੀਕ ਆ। ਮੇਰੇ ਕੋਲ ਸਾਰੇ ਸਬੂਤ ਆ। ਫਿਰ ਮੈਂ ਸਰਾਣਾ ਤੋਂ ਅੱਗੇ ਦੋ ਹਜ਼ਾਰ ਬਾਈ ਤੋਂ ਬਾਅਦ ਜਿੰਨੇ ਮੈਂ ਜੋ ਵੀ ਮੋਟਰਸਾਈਕਲ ਜਿੱਤਿਆ, ਜੇ ਕੋਈ ਮੁੰਦਰੀ ਜਿੱਤੀ, ਜੇ ਕੋਈ ਕੈਸ਼ ਜਿੱਤਿਆ ਨਗਦ ਬੈਸਟ ਨਿਕਲ ਕੇ, ਸਾਰੇ ਮੈਚਾਂ 'ਚ ਭਲਵਾਨ ਇੱਕ ਵਾਰ ਵੀ ਬਾਂਹ ਖੜੀ ਕਰਕੇ ਕਹਿ ਦੇ ਕਿ ਮੈਂ ਗੋਪੀ ਭਲਵਾਨ ਨੂੰ ਅੱਧ ਨਹੀਂ ਦੇ ਕੇ ਆਇਆ ਇਕੱਲੇ ਨੂੰ। ਜੇ ਮੈਨੂੰ ਪੈਸੇ ਨਾਲ ਲਾਲਚ ਹੁੰਦਾ, ਮੈਨੂੰ ਪੈਸੇ ਨਾਲ ਪਿਆਰ ਹੁੰਦਾ, ਮੈਂ ਰੁਪਈਆ ਨਾ ਦਿੰਦਾ। ਮੈਂ ਉਦੋਂ ਅਸੀਂ ਵੱਡੇ ਵੱਡੇ ਕੱਪ ਛੱਡੇ, ਵੱਡੀਆਂ ਵੱਡੀਆਂ ਟੀਮਾਂ ਛੱਡ ਕੇ ਇਹਨਾਂ ਨਾਲ ਖੇਡੇ। ਇਹਨਾਂ ਸਾਡਾ ਐਂਡ ਦੇ ਡੇ ਜਦੋਂ ਸਾਨੂੰ ਲੋੜ ਸੀ ਸਾਡੇ ਸਨਮਾਨਾਂ 'ਚ ਕੋਈ ਮੁੱਲ ਨਹੀਂ ਪਾਇਆ। ਉਲਟਾ ਮੇਰੇ ਸਨਮਾਨ ਦੇ ਪੈਸਿਆਂ ਦਾ ਮੈਨੂੰ ਹੀ ਨਹੀਂ ਪਤਾ ਲੱਗਾ, ਉਹ ਆਏ ਬੰਦਿਆਂ ਤੋਂ ਲੈ, ਮੈਨੂੰ ਦੱਸਿਆ ਨਹੀਂ ਗਿਆ, ਜਿਹੜੀ ਚੀਜ਼ ਤੋਂ ਮੈਂ ਅੱਡ ਹੋਇਆ। ਵੀ ਇੰਨਾ ਕਰਕੇ ਬੰਦੇ ਨੂੰ ਸਾਰਾ ਕੁਝ ਸਮਰਪਿਤ ਕਰਕੇ ਵੀ ਜੇ ਆਪਾਂ ਨੂੰ ਬੰਦੇ ਨੇ ਆਪਣੇ ਨਾਲ ਸੱਚ ਨਹੀਂ ਦੱਸਣਾ, ਫਿਰ ਨਾਲ ਰਹਿ ਕੇ ਭਰਾ ਖਵਾਉਣ ਦਾ ਕੀ ਫਾਇਦਾ ਵਾ? ਜੇ ਆਪਾਂ ਇੱਕ ਆਪਦੇ ਪਲੇਅਰ ਤੋਂ ਉਹਲੇ ਰੱਖਾਂਗੇ, ਉਹ ਵੀ ਖਾਸ ਬੰਦਾ, ਮੂੰਹ ਤੇ ਕਹਿਣਾ ਪੁੱਤ ਆ ਪੁੱਤ ਆ, ਤੇ ਬੰਦੇ ਨੂੰ ਦੱਸਣਾ ਨਾ ਵੀ ਤੇਰਾ ਹੱਕ ਆਇਆ ਵਾ, ਤੇ ਉਹ ਰੱਖ ਲੈਣਾ ਆਪਣੇ ਕੋਲ ਹੀ, ਸਾਲ ਬਾਅਦ ਬੰਦੇ ਨੂੰ ਆਪ ਪਤਾ ਲੱਗਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਕੁਝ ਕੁ ਦਿਨ ਪਹਿਲਾਂ ਸਟੋਰੀ ਪਾਈ ਸੀ ਤੇ ਆਪਾਂ ਉਹ ਮੁੱਦੇ ਤੇ ਗੱਲ ਕਰਨੀ ਹੈ ਨਾ। ਕੋਈ ਕਾਰਨਾਂ ਕਰਕੇ ਮੈਂ ਜੀ ਆਪਾਂ ਲੇਟ ਹੋ ਗਏ ਹਨਾ, ਬਿਜ਼ੀ, ਤੇ ਮੈਂ ਜਿੱਥੋਂ ਤੱਕ ਮੈਂ ਲੰਘ ਚੁੱਕਾ ਹਨਾ, ਚਾਰ ਮਹੀਨੇ ਹੋ ਗਏ ਆ। ਮੈਨੂੰ ਬਹੁਤ ਸਾਰੀਆਂ ਗੱਲਾਂ ਮੇਰੇ ਚਾਹਣ ਵਾਲਿਆਂ ਤੋਂ, ਮੇਰੇ ਫੈਨਸ ਤੋਂ ਮੈਨੂੰ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲੀਆਂ। ਜਿਹੜੇ ਮਨਾਂ ਮੂੰਹ ਹੀ ਪਿਆਰ ਕਰਦੇ ਸੀ ਉਹ ਬੰਦੇ ਵੀ ਮੈਨੂੰ ਗਲਤ ਸਮਝਣ ਲੱਗ ਗਏ ਕਿ ਖਰੇ ਪ੍ਰੀਤ ਗਲਤ ਆ, ਵੀ ਪ੍ਰੀਤ ਨੇ ਗੱਦਾਰੀ ਕੀਤੀ ਆ, ਹਨਾ।
ਤੇ ਮੈਂ ਲੋਕਾਂ ਨੂੰ ਵੈਸੇ ਵੀ ਇਗਨੋਰ ਕੀਤਾ ਸੀ, ਚਲੋ ਦੁਨੀਆਦਾਰੀ ਬਹੁਤ ਕੁਝ ਬੋਲਦੀ ਆ ਤੇ ਲੋਕਾਂ ਨੂੰ ਬੋਲਣ ਤੋਂ ਕੋਈ ਨਹੀਂ, ਆਪਾਂ ਪਿੱਛੇ ਹੋ ਗਏ, ਚੁੱਪ ਕਰਕੇ ਹੋ ਗਏ ਆ ਤੇ ਆਪਾਂ ਉਸ ਮੁੱਦੇ ਤੇ ਕੋਈ ਗੱਲ ਨਹੀਂ ਕਰਨੀ। ਪਰ ਦੇਖੋ, ਆਪਾਂ ਲੋਕਾਂ ਦੇ ਟੌਰਚਰ ਹੋਣ ਨਾਲ ਨਹੀਂ ਇਹ ਬੋਲਣ ਲੱਗੇ, ਆਪਾਂ ਇਹ ਵੀਡੀਓ ਤਾਂ ਪਾਉਣ ਲੱਗੇ ਆ ਵੀ ਜਿਨ੍ਹਾਂ ਨਾਲ ਆਪਾਂ ਬਹਿ ਕੇ ਖਾਧਾ, ਜਿਨ੍ਹਾਂ ਨਾਲ ਆਪਾਂ ਰਹੇ ਆ, ਉਹ ਬੰਦੇ ਹੀ ਮੇਲਿਆਂ ਤੇ ਜਾ ਕੇ ਤੇ ਸਾਡੀ ਨਜਾਇਜ਼ ਭੰਡੀ ਕਰਦੇ ਕਿ ਜਿਹੜੀ ਗੱਲ ਸਾਡੇ ਵਿੱਚ ਹੈ ਨਹੀਂ ਗੀ। ਤੇ ਇਹ ਜਿੰਨੀਆਂ ਵੀ ਗੱਲਾਂ ਮੈਂ ਕਰਨ ਲੱਗਾ, ਮੈਂ ਬਾਬੇ ਦੀਪ ਸਿੰਘ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰਨ ਲੱਗਾ, ਕਿਉਂਕਿ ਉਹਨਾਂ ਨੂੰ ਮੈਂ ਮੰਨਦਾ ਵਾਂ, ਠੀਕ ਆ। ਇਹਦੇ 'ਚ ਕੋਈ ਮੈਂ ਝੂਠ ਨਹੀਂ ਬੋਲੂੰਗਾ। ਜੋ ਮੇਰੇ ਨਾਲ ਹੱਡ ਬੀਤੀ ਮੇਰੀ ਜ਼ਿੰਦਗੀ 'ਚ ਹੋਈ, ਮੈਂ ਉਹ ਦੱਸਣ ਲੱਗਾ ਵੀ ਮੈਂ ਕੀ ਕੀਤਾ ਤੇ ਬੰਦਿਆਂ ਨੇ ਮੇਰੇ ਨਾਲ ਕੀ ਕੀਤਾ ਤੇ ਮੈਂ ਕਿਉਂ ਪਿੱਛੇ ਹੋਇਆ, ਮੈਂ ਗਲਤੀ ਕਿ ਉਹ ਬੰਦੇ ਗਲਤੀ, ਇਹ ਮਹਾਰਾਜ ਬਾਬਾ ਦੀਪ ਸਿੰਘ ਜਾਣਦਾ, ਠੀਕ ਆ। ਤੇ ਇਹ ਚੀਜ਼ ਮੈਂ ਤਾਂ ਬੋਲੀ ਵੀ ਸਾਡੇ ਆਪਦੇ ਹੀ ਬੰਦੇ ਮੈਨੂੰ ਬਹੁਤ ਜ਼ਿਆਦਾ ਭੰਡਦੇ ਤੇ ਮੈਨੂੰ ਗੱਦਾਰ ਕਹਿੰਦੇ, ਮੈਨੂੰ ਲਾ ਲਾ ਕੇ ਸਟੋਰੀਆਂ ਪਾਈਆਂ ਜਾਂਦੀਆਂ। ਮੈਂ ਵਿੱਚ ਮੈਂਸ਼ਨ ਵੀ ਕਰੂੰਗਾ ਉਹ ਸਟੋਰੀ ਜਿਹ 'ਚ ਮੈਨੂੰ ਗੱਦਾਰ ਕਿਹਾ ਗਿਆ, ਗਾਣਾ ਗਵਾਇਆ ਗਿਆ ਕਿਸੇ ਬੰਦੇ ਤੋਂ, ਠੀਕ ਆ। ਜਿਹੜੀ ਚੀਜ਼ ਮੈਂ ਨਹੀਂ ਬਰਦਾਸ਼ਤ ਕਰ ਸਕਦਾ, ਕਿਉਂਕਿ ਜੇ ਆਪਣੀ ਬਾਹਰ ਇੱਜ਼ਤ ਆ ਦੁਨੀਆ ਤੇ ਜੀਣ ਦਾ ਫੇਰ ਹੀ ਫਾਇਦਾ ਵਾ। ਜੇ ਆਪਣੀ ਬਾਹਰ ਕੋਈ ਇੱਜ਼ਤ ਨਹੀਂ ਕਰਦਾ ਤੇ ਮਰ ਜਾਓ, ਮਰਿਆਂ ਬਰਾਬਰ ਹੁੰਦਾ ਬੰਦਾ। ਆਪਾਂ ਨਹੀਂ ਚਾਹੁੰਦੇ ਇੱਜ਼ਤ ਗਵਾ ਕੇ ਉਹ ਵੀ ਨਜਾਇਜ਼ ਤੇ ਤੁਰੇ ਫਿਰੀਏ, ਉਹ ਆਪਣੇ ਤੋਂ ਫੇਸ ਨਹੀਂ ਹੋਣਾ, ਇਹਦੇ ਨੂੰ ਆਪਾਂ ਨੂੰ ਨਾ ਹੋਣਾ ਮਨਜ਼ੂਰ ਆ। ਚਲੋ ਗੱਲ ਆਪਾਂ ਸ਼ੁਰੂ ਕਰਦੇ ਹਾਂ। ਹੁਣ ਬੜੇ ਕਹਿੰਦੇ ਆ ਵੀ ਉਸਤਾਦ ਹੀ ਉਸਤਾਦ ਹੀ, ਹੁਣ ਉਸਤਾਦ ਵਾਲੀ ਗੱਲ ਤੇ ਸ਼ੁਰੂ ਆ ਜਾਓ। kabaddi ਦੀ ਸ਼ੁਰੂਆਤ ਮੇਰੀ ਹੋਈ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਾਰਚ ਮਹੀਨੇ 'ਚ, ਮਹਾਂਪੁਰਸ਼ ਕਰਿਆਲੇ ਵਾਲਿਆਂ ਤੋਂ, ਬਾਬਾ ਅਵਤਾਰ ਸਿੰਘ ਜੀ ਤੋਂ ਮੈਂ ਉੱਥੋਂ ਥਾਪੜਾ ਲਿਆ, kabaddi ਸ਼ੁਰੂ ਕੀਤੀ ਆ। ਤੇ ਨਵੰਬਰ ਦਸੰਬਰ 'ਚ ਮੈਂ ਵਧੀਆ ਤਕੜਾ ਹੋ ਗਿਆ ਦੋ ਹਜ਼ਾਰ ਅਠਾਰਾਂ 'ਚ ਹੀ। ਓਪਨ ਦੇ ਮੈਚ ਮੈਂ ਘੁੱਗ ਸ਼ੋਰ 'ਚ ਰਾਣੇ ਢੰਡ ਨਾਲ ਖੇਡਦਾ ਰਿਹਾ, ਠੀਕ ਆ। ਵਧੀਆ ਨਾਮੀ ਪਲੇਅਰ ਫੜੇ, ਚਲੋ ਆਪਾਂ ਨਾਂ ਨਹੀਂ ਲੈਂਦੇ, ਇੱਦਾਂ ਹੌਲੀ ਹੌਲੀ ਅੱਗੇ ਆਇਆ ਜਾਂਦਾ, ਠੀਕ ਆ। ਵਧੀਆ ਮੈਂ ਓਪਨ ਦੇ ਮੈਚ ਘੁੱਗ ਸ਼ੋਰ 'ਚ ਖੇਡਦਾ। ਇਹਨਾਂ ਮੈਨੂੰ ਸਿਰਫ ਇੱਕ ਟੀਮ 'ਚ ਮੌਕਾ ਦਿੱਤਾ ਵੀ ਸਾਡੇ ਨਾਲ ਖੇਡ ਲਾ, ਠੀਕ ਆ। ਮੈਨੂੰ ਚਾਅ ਸੀ ਵੀ ਮੈਨੂੰ ਬੜੀ ਵਧੀਆ ਟੀਮ ਮਿਲਣ ਡਈ ਆ, ਠੀਕ ਆ। ਹਰ ਇੱਕ ਨਵੇਂ ਬੰਦੇ ਨੂੰ ਚਾਅ ਹੁੰਦਾ ਵੀ ਟੀਮ ਬੜੀ ਵਧੀਆ ਮਿਲਣ ਡਈ, ਚਲੋ ਵਧੀਆ ਮੌਕਾ। ਉਹ ਵੀ ਮੈਂ ਰਾਣੇ ਢੰਡ ਭਲਵਾਨ ਨੂੰ ਪੁੱਛਿਆ, ਕਹਿੰਦਾ ਪ੍ਰੀਤ ਤੂੰ ਖੇਡ, ਬਾਕੀ ਜਦੋਂ ਮੌਕਾ ਦੇਣਗੇ ਖੇਡ ਲਈ, ਨਹੀਂ ਤੇ ਦਸਾਂ ਦਿਨਾਂ ਬਾਅਦ ਇੱਧਰ ਆ ਜੀ, ਆਪਣੀ ਟੀਮ ਹੈਗੀ। ਚਲੋ ਇਹਨਾਂ ਮੈਨੂੰ ਮੌਕਾ ਦਿੱਤਾ, ਮੈਂ ਪਹਿਲੇ ਦਿਨ ਬੜਾ ਵਧੀਆ ਖੇਡਿਆ, ਪੰਜ ਟੱਚ ਲੈ ਕੇ ਦੋ ਜੱਫੇ ਪਾਏ। ਇਹ ਮੈਨੂੰ ਕਹਿੰਦੇ ਤੂੰ ਸਾਡੇ ਨਾਲ ਪੱਕਾ ਖੇਡ। ਮੈਂ ਇਹਨਾਂ ਨਾਲ ਪੱਕਾ ਖੇਡਣ ਲੱਗ ਪਿਆ ਫਰੰਦੀਪੁਰ ਦੀ ਟੀਮ 'ਚ। ਫਿਰ ਥੋੜ੍ਹੇ ਕੁ ਮੈਚ ਖੇਡੇ, ਵਧੀਆ ਖੇਡੇ, ਇੱਕ ਅੱਧਾ ਜੱਫਾ ਪਾਉਣਾ ਸੀ ਆਪਦਾ ਓਪਨ ਦੇ ਬੰਦਿਆਂ ਨੂੰ, ਹਨਾ। ਇਹ ਕਹਿੰਦੇ ਵੀ ਤੂੰ ਬੁਲਾਇਆ ਕਰ ਸਪੀਕਰ 'ਚ, ਤੂੰ ਮੇਰਾ ਚੇਲਾ ਭਲਵਾਨ ਕਹਿੰਦਾ। ਮੈਂ ਭਲਵਾਨ ਜੀ ਕੋਈ ਗੱਲ ਨਹੀਂ, ਆਪਾਂ ਇੱਦਾਂ ਬੁਲਾ ਦਿਆ ਕਰਦੇ। ਮੈਨੂੰ ਚੱਲ ਵਧੀਆ ਚਾਅ ਸੀ ਵੀ ਭਲਵਾਨ ਹੁਣ ਯਾਰ ਐਡੇ ਤਕੜੇ ਬੰਦੇ ਮੈਨੂੰ ਚੇਲਾ ਬਣਾਉਂਦੇ ਹਨਾ, ਇਹਦੇ ਉੱਤੇ ਮੇਰੇ ਲਈ ਗੁੱਡ ਆਪਸ਼ਨ ਕੀ ਆ। ਮੈਂ ਕਿਹਾ ਕੋਈ ਨਹੀਂ। ਮੈਨੂੰ ਨਾ ਥੋੜ੍ਹਾ ਜਵਾਕ ਆ ਕਈ ਵਾਰ, ਤੁਹਾਨੂੰ ਪਤਾ ਨਵੇਂ ਪਲੇਅਰ ਦੀ ਕਮੈਂਟਰ ਨਹੀਂ ਮੰਨਦੇ, ਨਹੀਂ ਬੋਲਦੇ। ਮੈਂ ਕਮੈਂਟਰਾਂ ਨੂੰ ਕਹਿਣਾ ਕਿ ਚੱਲ ਇੱਦਾਂ ਬੋਲ ਦੋ, ਉਹ ਕਹਿੰਦੇ ਆ ਕਮੈਂਟਰਾਂ ਨਾ ਬੋਲਣਾ। ਭਲਵਾਨ ਨੇ ਕਮੈਂਟਰਾਂ ਨਾਲ ਲੜਨਾ, ਮੇਰੇ ਨਾਲ ਵੀ ਲੜਨਾ ਵੀ ਤੂੰ ਬੁਲਾਉਂਦਾ ਨਹੀਂ, ਤੂੰ ਜਾਣ ਕੇ ਨਹੀਂ ਬੁਲਾਉਂਦਾ। ਬਾਏ ਦਾ ਵੇ ਜੇ ਕਿਸੇ ਕਮੈਂਟਰ ਨੇ ਇਹ ਬੋਲ ਦੇਣਾ ਨਾ ਵੀ ਇਹਨੇ ਮਹਾਂਪੁਰਸ਼ਾਂ ਦੀ ਅਕੈਡਮੀ ਚੋਂ kabaddi ਦਾ ਊੜਾ ਐੜਾ ਸਿੱਖਿਆ ਵਾ, ਭਲਵਾਨ ਉਹ ਕਮੈਂਟਰ ਨਾਲ ਲੜਦਾ ਹੁੰਦਾ ਵੀ ਤੂੰ ਮਹਾਂਪੁਰਸ਼ਾਂ ਦਾ ਨਾਂ ਕਿਉਂ ਲੈਂਦਾ। ਹਾਲਾਂਕਿ ਮੈਂ ਸਾਰੀ kabaddi ਮੈਨੂੰ ਉੱਥੋਂ ਮਿਲੀ, ਮੈਨੂੰ ਉੱਥੋਂ ਬੋਲੇ ਹੋਏ ਮਹਾਂਪੁਰਸ਼ਾਂ ਦੇ। ਚਲੋ ਉਹ ਗੱਲਾਂ ਆਪਾਂ ਛੱਡਤੀਆਂ। ਤੁਹਾਨੂੰ ਮੈਂ ਕਮੈਂਟਰ ਦਾ ਨਾਂ ਵੀ ਦੱਸ ਦੂੰਗਾ ਜੇ ਕਿਸੇ ਨੂੰ ਡਾਊਟ ਹੋਊਗਾ, ਕੋਈ ਮੁੱਕਰ ਨਹੀਂ ਸਕਦਾ, ਠੀਕ ਆ। ਮੇਰੇ ਕੋਲ ਸਾਰੇ ਸਬੂਤ ਆ। ਫਿਰ ਮੈਂ ਸਰਾਲਾ ਰਣੂਆਂ 'ਚ ਖੇਡਿਆ, ਮੈਂ ਸਾਰਿਆਂ ਨੂੰ ਨਾਲ ਲੈ ਕੇ ਖੇਡਿਆ, ਠੀਕ ਆ, ਸਾਰੇ ਬੰਦਿਆਂ ਨੂੰ। ਭਲਵਾਨ ਨੇ ਜੇ ਕਹਿਣਾ ਅੱਜ ਸ਼ੋਅ ਮੈਚ ਖੇਡਣਾ, ਮੈਚ ਤੇ ਨਹੀਂ ਜਾਣਾ, ਮੇਰੇ ਨਾਲ ਸਰਾਲਾ ਰਣੂ ਵਾਲੇ ਬੰਦੇ ਗੁੱਸੇ ਹੋ ਜਾਂਦੇ। ਹਾਲਾਂਕਿ ਮੇਰੇ ਸੀਜ਼ਨ ਦੀ ਗੱਲ ਹੀ, ਮੈਂ ਛੱਡ ਕੇ ਸ਼ੋਅ ਮੈਚ ਖੇਡਦਾ ਰਿਹਾ। ਜਿੰਨੇ ਮੋਟਰਸਾਈਕਲਾਂ ਵਾਲੇ ਮਾਲਵੇ 'ਚ ਮੇਲੇ ਐਡਵਾਂਸ ਬੰਦੇ ਪੈਸੇ ਦਿੰਦੇ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ, ਮੈਂ ਖਾਤੇ 'ਚ ਆਇਆ ਮੋੜ ਕੇ ਟਾਈਮ ਦੇ ਟਾਈਮ ਇਹਨਾਂ ਨਾਲ ਸ਼ੋਅ ਮੈਚ ਖੇਡਦਾ ਰਿਹਾ। ਹਾਲਾਂਕਿ ਅਸੀਂ ਮਾਲਵੇ 'ਚ ਉਦੋਂ ਮੈਚ ਫੜਦੇ ਹੁੰਦੇ ਜਦੋਂ ਫਰੰਦੀਪੁਰ ਕੋਲ ਸਾਈ ਨਹੀਂ ਹੁੰਦੀ। ਅਸੀਂ ਕਹਿਣਾ ਵੀ ਵਿਹਲੇ ਆ, ਖੇਡ ਲਈਏ, ਇਹਨਾਂ ਕਹਿਣਾ ਖੇਡੋ। ਇਹਨਾਂ ਦੋ ਦਿਨ ਪਹਿਲਾਂ ਸ਼ੋਅ ਮੈਚ ਫੜ ਕੇ ਕਹਿਣਾ ਪੈਸੇ ਮੋੜੋ ਜਿਹਦੇ ਆਏ ਆ। ਅਸੀਂ ਆਪਦੀ ਜ਼ਬਾਨ ਉੱਥੇ ਫਿੱਕੀ ਪਾਈ, ਇਹਨਾਂ ਨਾਲ ਤੁਰੇ ਤੁਰੇ ਤਾਂ ਵੀ ਸਾਨੂੰ ਉਠਾਇਆ ਵਾ, ਸਾਨੂੰ ਮੌਕਾ ਦਿੱਤਾ ਟੀਮ 'ਚ, ਠੀਕ ਆ। ਤੇ ਚਲੋ ਆਪਾਂ ਉਹ ਸਾਰੇ ਘਾਟੇ ਖਾਦੇ, ਬਹੁਤ ਕੁਝ ਖਾਦਾ ਘਾਟਾ, ਹਨਾ। ਫਿਰ ਉਸ ਤੋਂ ਬਾਅਦ ਚੱਲਦੇ ਚਲਾਉਂਦੇ ਖੇਡਦੇ ਆਏ, ਵਧੀਆ ਖੇਡੀ ਗਿਆ, ਸਾਰਾ ਕੁਝ ਵਧੀਆ ਹੋਈ ਗਿਆ। ਜਿਉਂ ਮੈਂ ਗੋਪੀ ਭਲਵਾਨ ਨਾਲ ਖੇਡਣ ਲੱਗਾ ਕੈਨੇਡਾ ਤੋਂ ਆ ਕੇ ਦੋ ਹਜ਼ਾਰ ਬਾਈ ਤੋਂ ਬਾਅਦ, ਜਿੰਨੇ ਮੈਂ ਜੋ ਵੀ ਮੋਟਰਸਾਈਕਲ ਜਿੱਤਿਆ, ਜੇ ਕੋਈ ਮੁੰਦਰੀ ਜਿੱਤੀ, ਜੇ ਕੋਈ ਕੈਸ਼ ਜਿੱਤਿਆ ਨਗਦ ਬੈਸਟ ਨਿਕਲ ਕੇ, ਸਾਰੇ ਮੈਚਾਂ 'ਚ ਭਲਵਾਨ ਇੱਕ ਵਾਰ ਵੀ ਬਾਂਹ ਖੜੀ ਕਰਕੇ ਕਹਦੇ ਕਿ ਮੈਂ ਗੋਪੀ ਭਲਵਾਨ ਨੂੰ ਅੱਧ ਨਹੀਂ ਦੇ ਕੇ ਆਇਆ ਇਕੱਲੇ ਨੂੰ। ਜੇ ਮੈਨੂੰ ਪੈਸੇ ਨਾਲ ਲਾਲਚ ਹੁੰਦਾ, ਮੈਨੂੰ ਪੈਸੇ ਨਾਲ ਪਿਆਰ ਹੁੰਦਾ, ਮੈਂ ਰੁਪਈਆ ਨਾ ਦਿੰਦਾ। ਮੈਂ ਉਦੋਂ ਪਿੱਛੇ ਹੋ ਜਾਂਦਾ ਦੋ ਹਜ਼ਾਰ ਬਾਈ 'ਚ ਹੀ ਕਿ ਯਾਰ ਇਹ ਤੇ ਮੇਰਾ ਅੱਧ ਲੈਂਦੇ ਆ, ਮੈਨੂੰ ਪੈਸੇ ਨਾਲ ਪਿਆਰ ਨਹੀਂ ਹੈਗਾ, ਠੀਕ ਹੈ ਨਾ। ਮੈਂ ਸਾਰਾ ਕੁਝ ਇਹਨਾਂ ਬੰਦਿਆਂ ਨੂੰ ਸਮਰਪਿਤ ਕੀਤਾ ਸੀ ਵੀ ਕੋਈ ਗੱਲ ਨਹੀਂ ਯਾਰ। ਅਸੀਂ ਵੱਡੇ ਵੱਡੇ ਕੱਪ ਛੱਡੇ, ਵੱਡੀਆਂ ਵੱਡੀਆਂ ਟੀਮਾਂ ਛੱਡ ਕੇ ਇਹਨਾਂ ਨਾਲ ਖੇਡੇ। ਇਹਨਾਂ ਸਾਡਾ ਐਂਡ ਦੇ ਡੇ ਜਦੋਂ ਸਾਨੂੰ ਲੋੜ ਸੀ, ਸਾਡੇ ਸਨਮਾਨਾਂ 'ਚ ਕੋਈ ਮੁੱਲ ਨਹੀਂ ਪਾਇਆ। ਉਲਟਾ ਮੇਰੇ ਸਨਮਾਨ ਦੇ ਪੈਸਿਆਂ ਦਾ ਮੈਨੂੰ ਹੀ ਨਹੀਂ ਪਤਾ ਲੱਗਾ, ਉਹ ਆਏ ਬੰਦਿਆਂ ਤੋਂ ਲੈ, ਮੈਨੂੰ ਦੱਸਿਆ ਨਹੀਂ ਗਿਆ, ਜਿਹੜੀ ਚੀਜ਼ ਤੋਂ ਮੈਂ ਅੱਡ ਹੋਇਆ। ਵੀ ਇੰਨਾ ਕਰਕੇ ਬੰਦੇ ਨੂੰ ਸਾਰਾ ਕੁਝ ਸਮਰਪਿਤ ਕਰਕੇ ਵੀ ਜੇ ਆਪਾਂ ਨੂੰ ਬੰਦੇ ਨੇ ਆਪਣੇ ਨਾਲ ਸੱਚ ਨਹੀਂ ਦੱਸਣਾ, ਫਿਰ ਨਾਲ ਰਹਿ ਕੇ ਭਰਾ ਖਵਾਉਣ ਦਾ ਕੀ ਫਾਇਦਾ ਵਾ? ਜੇ ਆਪਾਂ ਇੱਕ ਆਪਦੇ ਪਲੇਅਰ ਤੋਂ ਉਹਲੇ ਰੱਖਾਂਗੇ, ਉਹ ਵੀ ਖਾਸ ਬੰਦਾ, ਮੂੰਹ ਤੇ ਕਹਿਣਾ ਪੋਤੇ ਆ ਪੋਤੇ ਆ, ਤੇ ਬੰਦੇ ਨੂੰ ਦੱਸਣਾ ਨਾ ਵੀ ਤੇਰਾ ਹੱਕ ਆਇਆ ਵਾ, ਤੇ ਉਹ ਰੱਖ ਲੈਣਾ ਆਪਣੇ ਕੋਲ ਹੀ, ਸਾਲ ਬਾਅਦ ਬੰਦੇ ਨੂੰ ਆਪ ਪਤਾ ਲੱਗਣਾ। ਦੱਸੋ ਇਹ ਕਿੱਡੀ ਕੁ ਵਡਿਆਈ ਵਾਲੀ ਗੱਲ ਆ, ਠੀਕ ਆ। ਬਾਕੀ ਜਿੱਥੋਂ ਤੱਕ ਵੀ ਮੇਰਾ ਸਵਾਲ ਆ, ਮੈਂ ਕਿਸੇ ਦੀ ਚੁੱਕਣਾ ਜਾ ਕੇ ਇਹ ਮੇਲਿਆਂ ਤੇ ਜਾ ਕੇ ਬੋਲਦੇ ਆ ਵੀ ਪ੍ਰੀਤ ਨੂੰ ਪੈਸੇ ਮਿਲ ਗਏ, ਪ੍ਰੀਤ ਉਹਨਾਂ ਪੈਸੇ ਲੈ ਲਏ, ਗਦਾਰੀ ਕਰ ਗਏ ਆ, ਇਹ ਮੈਚ ਨਹੀਂ ਖੇਡਦੇ। ਦੱਸੋ ਫਰੰਦੀਪੁਰ ਦਾ ਮੈਚ ਤੁਸੀਂ ਸਾਰੇ ਦਰਸ਼ਕ ਗਵਾਹ, ਮੈਂ ਕਿੱਦਣ ਛੱਡਿਆ ਵਾ, ਠੀਕ। ਬਾਕੀ ਨਾਲੇ ਇਹ ਗੱਲ, ਮੇਰੇ ਡੈਡੀ ਦੀ ਹੋ ਜਾਂਦੀ ਦੋ ਹਜ਼ਾਰ ਵੀਹ ਚ ਡੈਥ, ਠੀਕ ਆ। ਵੀਹ ਚ ਮੇਰੇ ਡੈਡੀ ਦੀ ਡੈਥ ਹੁੰਦੀ ਆ, ਭੋਗ ਤੋਂ ਦੋ ਤਿੰਨ ਦਿਨਾਂ ਬਾਅਦ ਮੈਨੂੰ ਭਲਵਾਨ ਦਾ ਫੋਨ ਆਉਂਦਾ ਵੀ ਆ ਜਾ, ਤੈਨੂੰ ਅੰਮ੍ਰਿਤਸਰ ਆ ਜਾ, ਕੋਈ ਸਪਲੀਮੈਂਟ ਲੈਨੇ ਆ ਆਪਾਂ। ਤੇ ਮੈਂ ਚਲੋ ਚੱਲ ਜਾਂਦਾ। ਮੈਂ ਮੇਰਾ ਭਾਈ ਆ ਸੀ ਨਾਲ ਹਨਾ, ਜਿਹਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਤੇ ਬਾਪੂ ਦਾ ਕਰਕੇ ਮੈਂ ਇੱਥੋਂ ਤੱਕ ਆਇਆ। ਬਾਪੂ ਦੀ ਚਲੋ ਡੈਥ ਹੋ ਗਈ, ਦੁੱਖ ਤਾਂ ਮੈਨੂੰ ਹੈਗਾ ਹੀ, ਇੱਕ ਦੋ ਮਹੀਨੇ ਮੈਂ ਹਸਪਤਾਲਾਂ 'ਚ ਰੁਲਿਆ। ਮੈਨੂੰ ਕਹਿੰਦੇ ਚੱਲ ਆਪਾਂ ਸਪਲੀਮੈਂਟ ਵਗੈਰਾ ਕੋਈ ਲੈਨੇ ਆ, ਤੂੰ ਆ ਫਿਰ ਪੈਰਾਂ ਤੇ ਖੜਾ ਹੋ, ਠੀਕ। ਮੈਨੂੰ ਅੰਮ੍ਰਿਤਸਰ ਖੜਿਆ, ਵੀਹ ਹਜ਼ਾਰ ਦਾ ਸਪਲੀਮੈਂਟ ਲੈ ਕੇ ਦਿੱਤਾ। ਦੋ ਹਜ਼ਾਰ ਤੇਈ ਚ ਅਸੀਂ ਕਿਸੇ ਗੱਲ ਨੂੰ, ਕੋਈ ਨਿੱਕੀ ਜਿਹੀ ਗੱਲ ਹੀ ਨਾਰਮਲ ਜੀ, ਉਹ ਵੀ ਭਲਵਾਨ ਨਹੀਂ ਮੈਨੂੰ ਕਿਹਾ, ਮੈਂ ਇੱਥੇ ਇੱਕ ਦਿਨ ਕਹਿੰਦੇ ਵੀ ਨਹੀਂ ਤੈਨੂੰ ਨਹੀਂ ਖਿਡਾਉਣਾ ਇਦਾਂ ਉਦਾਂ, ਕੋਈ ਨਿੱਕੀ ਮੋਟੀ ਆਪਸੀ ਮਸਲਾ ਹੀ ਸਾਡਾ ਗੱਲ ਹੋਈ। ਮੈਨੂੰ ਉਹ ਗੱਲ ਦਾ ਗੁੱਸਾ ਲੱਗਾ। ਮੈਂ ਕਿਹਾ ਚਲੋ ਠੀਕ, ਜੇ ਤੁਸੀਂ ਮੇਰੀ ਬੇਕਦਰੀ ਕਰਦੇ ਆ, ਮੈਂ ਖੇਡਣਾ ਨਹੀਂ। ਤੇ ਤੁਸੀਂ ਮੈਂ ਭਲਵਾਨ ਤੋਂ ਨਾ ਕੁਝ ਪੈਸੇ ਲੈਣੇ ਸੀ ਉਦਾਂ ਥੋੜੇ ਜਿਹੇ, ਕੁਝ ਪੰਜਾਹ ਹਜ਼ਾਰ ਰੁਪਈਆ ਮੇਰਾ ਗੁਰਦਾਸਪੁਰੀਆਂ ਦੇ ਸੀਜ਼ਨ ਵਾਲਾ ਸੀ, ਕੋਈ ਪੰਜਾਹ ਕੁ ਮੇਰਾ ਆਪਣਾ ਸੀ। ਮੈਂ ਕਿਹਾ ਵੀ ਭਲਵਾਨ ਜੀ ਇਦਾਂ ਇਦਾਂ ਕਰਕੇ ਮੈਨੂੰ ਪੈਸਿਆਂ ਦੀ ਲੋੜ ਆ, ਮੈਨੂੰ ਚਾਹੀਦੇ ਆ।
ਤੁਸੀਂ ਇਹ ਵੇਖ ਲਓ ਵੀ ਇੱਕ ਪਾਸੇ ਕਹਿਣਾ ਪੁੱਤ ਤੇ ਬੰਦੇ ਨੂੰ ਮਿਹਣਾ ਕੀ ਮਾਰਿਆ ਜਾਂਦਾ ਵਾ ਵੀ ਜਿੱਦਣ ਤੇਰੇ ਬੁੜੇ ਦੀ ਡੈਥ ਹੁੰਦੀ ਸੀ ਨਾ ਤੇ ਤੈਨੂੰ ਵੀਹ ਹਜ਼ਾਰ ਦਾ ਸਪਲੀਮੈਂਟ ਲੈ ਕੇ ਦਿੱਤਾ ਸੀ, ਵੀਹ ਹਜ਼ਾਰ ਉਹ ਕੱਟ ਲਾ ਡੇਢ ਸਾਲ ਬਾਅਦ, ਉਹ ਦੋ ਦੋ ਢਾਈਆਂ ਸਾਲਾਂ ਬਾਅਦ ਜਾ ਕੇ ਵੀਹ ਤੋਂ ਲੈ ਕੇ ਤੇ ਬਾਈ ਦੇ ਲਾਸਟ ਤੇ ਜਾ ਕੇ ਮੈਨੂੰ ਇਹ ਮਿਹਣਾ ਵੱਜਦਾ ਵਾ। ਤੇ ਜੇ ਮੈਂ ਪੁੱਤ ਹਾਂ ਤੇ ਮੈਨੂੰ ਵੀਹ ਹਜ਼ਾਰ ਦਾ ਮਿਹਣਾ ਵੱਜਣਾ ਸੀ। ਮੈਨੂੰ ਇਹ ਗੱਲ ਦੱਸੋ, ਤੁਸੀਂ ਸੋਚੋ ਸਾਰੇ ਜਾਣੇ, ਠੀਕ ਹੈ ਨਾ? ਮੈਨੂੰ ਕਹਿੰਦੇ ਤੂੰ ਸਾਨੂੰ ਉਸਤਾਦੀ ਦੀ ਛਾਪ ਨਹੀਂ ਪਾਈ, ਕੁਝ ਪਾਇਆ ਨਹੀਂ ਸੱਚ ਵੀ ਤੂੰ ਕੋਈ ਦਿੱਤਾ ਨਹੀਂ। ਮੈਂ ਇਹਨਾਂ ਨੂੰ ਪਿੰਡ ਸੱਦਿਆ, ਚਲੋ ਜੀ ਦੋ ਹਜ਼ਾਰ ਇੱਕੀ ਚ ਉਸਤਾਦੀ ਦੀ ਛਾਪ ਪਾ ਕੇ ਦਿੱਤੀ, ਬੜਾ ਵਧੀਆ ਕੀਤਾ। ਇਹ ਬੰਦੇ ਉਹ ਛਾਪ ਰਾਤ ਹੀ ਦੁਕਾਨ ਤੇ ਵੇਚ ਕੇ ਨਾ ਅਗਲੇ ਦਿਨ ਮੈਨੂੰ ਪਤਾ ਕੀ ਕਹਿੰਦੇ ਆ, ਉਹ ਜਿਹੜੀ ਤੂੰ ਛਾਪ ਪਾਈ ਸੀ ਨਾ ਉਹ ਸਾਰੀ ਛੇ ਹਜ਼ਾਰ ਦੀ, ਹਾਲਾਂਕਿ ਉਹ ਅਠਾਰਾਂ ਵੀਹ ਹਜ਼ਾਰ ਦੀ ਛਾਪ ਸੀ, ਬਹੁਤ ਮੋਟੀ। ਮੈਂ ਸਾਹਿਬ ਦੀ ਲੋ ਸਭ ਤੋਂ ਵਧੀਆ ਕੀਤਾ ਵੀ ਇਹ ਨਾ ਕਹਿਣ ਫਾਰਮੈਲਿਟੀ ਪੂਰੀ ਕੀਤੀ। ਤੇ ਮੈਂ ਕਿਹਾ ਉਸਤਾਦ ਯਾਰ ਮੈਂ ਸਨਮਾਨਿਤ ਕੀਤੀ, ਤੁਸੀਂ ਵੇਚਤੀ ਆ। ਕਹਿੰਦੇ ਉਹ ਵੇਚਣੀ, ਉਹਦਾ ਹੋਰ ਕੀ ਕਰਨਾ ਸੀ। ਮੈਂ ਠੀਕ ਆ ਉਸਤਾਦ, ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਪਾਤੀ। ਤੇ ਉਹ ਤੇ ਗੁਰੂਆ ਛੇ ਹਜ਼ਾਰ ਦੀ, ਉਹਦੇ ਤੂੰ ਇਹ ਫਾਰਮੈਲਿਟੀ ਪੂਰੀ ਕੀਤੀ, ਮੂੰਹ ਹੀ ਕਾਲਾ ਕੀਤਾ ਮੈਨੂੰ ਕਹਿੰਦੇ। ਤੇ ਮੈਂ ਕਿਹਾ ਉਸਤਾਦ ਇਹ ਚ ਮੂੰਹ ਕਾਲੇ ਵਾਲੀ ਕਿਹੜੀ ਗੱਲ, ਮੈਂ ਮਾਤਾ ਨੂੰ ਫੋਨ ਲਾ ਦਿੰਦਾ, ਇਦਾਂ ਹੀ ਗੱਡੀ 'ਚ ਬੈਠੇ ਆ ਵੀ ਮੈਂ ਤੁਹਾਨੂੰ ਹੁਣੇ ਪੁੱਛਾ ਦਿੰਦਾ, ਮੈਂ ਕਿਹੜਾ ਸਿਖਾਇਆ ਵਾ। ਮੈਂ ਮਾਤਾ ਨੂੰ ਫੋਨ ਲਾ ਲਿਆ, ਮਾਤਾ ਕਹਿੰਦੀ ਵੀ ਉਹ ਅਠਾਰਾਂ ਵੀਹ ਹਜ਼ਾਰ ਦੀ ਛਾਪ ਆ, ਸਸਤੀ ਨਹੀਂ ਸੀ। ਤੇ ਮੈਨੂੰ ਕਹਿੰਦੇ ਤੇਰੀ ਮਾਤਾ ਵੀ ਝੂਠ ਮਾਰਦੀ ਆ। ਇੱਥੋਂ ਤੱਕ ਬੰਦੇ। ਮੈਂ ਕਿਹਾ ਤੁਸੀਂ ਜਿਹਨੂੰ ਦਿੱਤੀ ਆ ਨਾ, ਤੁਸੀਂ ਛੇ ਹਜ਼ਾਰ ਦਿੱਤੀ, ਮੈਂ ਦਸ ਹਜ਼ਾਰ ਦਿੰਦਾ, ਮੈਨੂੰ ਲਿਆ ਦਿਓ। ਪੰਦਰਾਂ ਵੀਹ ਹਜ਼ਾਰ ਦੀ ਮੈਂ ਫੇਰ ਮੇਰੇ ਕੋਲ ਤਾਂ ਹੈਗੀ ਆ ਨਾ, ਫਿਰ ਨਾਲੇ ਮੇਰੇ ਡੈਡੀ ਦੀ ਨਿਸ਼ਾਨੀ ਆ। ਇੱਦਾਂ ਦੇ ਬੰਦੇ ਮਿਹਣੇ ਮਾਰ ਕੇ, ਇੱਦਾਂ ਦੇ ਬੰਦੇ ਕੰਮ ਕਰਕੇ ਤੇ ਕਹਿਣ ਵੀ ਅਸੀਂ ਤੇਰੇ ਉਸਤਾਦ ਆ, ਤੂੰ ਸਾਡਾ ਪੁੱਤ ਆ। ਪੁੱਤਾਂ ਨਾਲ ਇੱਦਾਂ ਦੇ ਕੰਮ ਤੇ ਪੁੱਤਾਂ ਨੂੰ ਇੱਦਾਂ ਦੇ ਮਿਹਣੇ ਨਹੀਂ ਵੱਜਦੇ। ਕਿਸੇ ਦਾ ਡੈਡੀ ਗਿਆ ਹੋਵੇ, ਕਿਸੇ ਦਾ ਮਾਂ ਪਿਓ ਮਰਿਆ ਹੋਵੇ, ਉਹਨੂੰ ਕਿਹਾ ਜਾਵੇ ਵੀ ਜਿੱਦਾਂ ਤੇਰਾ ਬੁੱਢਾ ਪੂਰਾ ਹੋਇਆ ਸੀ ਤੈਨੂੰ ਵੀਹ ਹਜ਼ਾਰ ਦਾ ਸਪਲੀਮੈਂਟ ਲੈ ਕੇ ਦਿੱਤਾ ਸੀ, ਠੀਕ ਹੈ ਨਾ। ਮੈਂ ਬੜਾ ਕੁਝ ਤਨ ਤੇ ਹੰਢਾਇਆ ਤੇ ਐਂਡ ਤੇ ਮੇਰੇ ਟਰੈਕਟਰ ਦਾ ਸਨਮਾਨਿਤ ਹੁੰਦਾ, ਮੈਨੂੰ ਪੰਜ ਲੱਖ ਦਾ ਕਿਹਾ ਜਾਂਦਾ ਵੀ ਤੈਨੂੰ ਪੰਜ ਲੱਖ ਰੁਪਈਆ ਅਸੀਂ ਦੇਵਾਂਗੇ, ਬਾਕੀ ਤੇਰੇ ਪ੍ਰਮੋਟਰ ਦੇਣਗੇ, ਤੇਰੇ ਸੱਜਣ ਮਿੱਤਰ ਜਿਹੜੇ ਤੈਨੂੰ ਸਨਮਾਨਿਤ ਕਰਦੇ ਆ। ਚਲੋ ਮੈਂ ਕਿਹਾ ਠੀਕ ਓਕੇ। ਪਹਿਲਾਂ ਛੇ ਮੰਨੇ, ਫਿਰ ਇਹ ਪੰਜ ਮੰਨੇ, ਇਹਨਾਂ ਪੰਜ ਮੰਨ ਕੇ ਮੈਨੂੰ ਦੋ ਲੱਖ ਰੁਪਈਆ ਦਿੱਤਾ ਵਾ, ਰਾਈਟ। ਤੇ ਜਿੱਦਣ ਮੈਂ ਟਰੈਕਟਰ ਤਰਨ ਤਾਰਨੋਂ ਲੈਣ ਗਿਆ, ਮੈਂ ਤਿੰਨ ਵਜੇ ਤੱਕ ਗੋਪੀ ਭਲਵਾਨ ਨੂੰ ਉਡੀਕਿਆ ਵੀ ਜਿੰਨਾ ਚਿਰ ਭਲਵਾਨ ਨਹੀਂ ਆਉਂਦਾ ਟਰੈਕਟਰ ਨਹੀਂ ਏਜੰਸੀ ਚੋਂ ਲੈ ਕੇ ਜਾਣਾ। ਇਹ ਕਹਿੰਦੇ ਮੈਨੂੰ ਟਾਈਮ ਲੱਗਣਾ ਸੀ। ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉਡੀਕਿਆ, ਉਹ ਟਰੈਕਟਰ ਤੇ ਬਹਾ ਕੇ ਫਿਰ ਏਜੰਸੀ ਚੋਂ ਟਰੈਕਟਰ ਤੋਰਿਆ ਵਾ। ਇਹਨਾਂ ਅਗਲੇ ਦਿਨ ਮਹਾਂਪੁਰਸ਼ਾਂ ਦੇ ਉੱਥੇ ਅਕੈਡਮੀ ਤੇ ਸਨਮਾਨਿਤ ਸੀ ਮੇਰਾ ਮੇਲੇ ਤੇ। ਇਹਨਾਂ ਨੂੰ ਮੈਂ ਸੈਮੀਫਾਈਨਲ 'ਚ ਪੁੱਛਿਆ ਵੀ ਕਦੋਂ ਸਨਮਾਨਿਤ ਕਰਾਉਣਾ, ਕਹਿੰਦੇ ਹੁਣੇ ਕਰਾ। ਇਹਨਾਂ ਨੂੰ ਮੈਂ ਲੈ ਕੇ ਆਇਆ ਨਾਲ, ਇਹ ਗਾਂਹ ਨਹੀਂ ਤੁਰੇ ਪਿੱਛੋਂ, ਸ਼ਾਇਦ ਇਹ ਕੋਈ ਬਹਾਨਾ ਬਣਾਉਣਾ ਚਾਹੁੰਦੇ ਸੀ, ਤੁਰੇ ਨਹੀਂ। ਤੇ ਜਦੋਂ ਇਹਨਾਂ ਮੈਨੂੰ ਪੰਜ ਲੱਖ ਕਹਿ ਕੇ ਦੋ ਲੱਖ ਦਿੱਤਾ, ਜਦੋਂ ਮੈਨੂੰ ਜਿਹੜੇ ਮੇਰੇ ਪੈਸੇ ਕਿਤੇ ਆਏ ਸੀ ਇਹਨਾਂ ਦੱਸੇ ਨਹੀਂ, ਤੇ ਮੈਂ ਕਿਹਾ ਤੁਸੀਂ ਮੈਨੂੰ ਦੱਸੇ ਨਹੀਂ ਸਾਲ ਇੱਕ। ਮੈਨੂੰ ਕਹਿੰਦੇ ਆ ਵੀ ਤੂੰ ਕਿਹੜਾ ਸਾਨੂੰ ਟਰੈਕਟਰ ਤੇ ਬਹਾਇਆ ਸੀ, ਤੇ ਜਦੋਂ ਇੱਕ ਦਿਨ ਪਹਿਲੋਂ ਏਜੰਸੀ ਚੋਂ ਲੈ ਕੇ ਆਇਆ ਉਦੋਂ ਦੱਸੋ ਮੈਂ ਕਿਹਨੂੰ ਬਹਾਇਆ ਸੀ ਤੇ ਤਿੰਨ ਵਜੇ ਤੱਕ ਮੈਂ ਕਿਹਦੀ ਵੇਟ ਕੀਤੀ। ਉਦੋਂ ਮੈਂ ਭਾਵੁਕ ਹਾਂ, ਮੇਰੇ ਮਾਤਾ ਜੀ ਵੀ ਰੋਂਦਾ ਸੀ ਤੇ ਮੈਂ ਵੀ ਰੋਂਦਿਆਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਕੇ ਵੀ ਅੱਜ ਐਡਾ ਵੱਡਾ ਸਨਮਾਨ ਤੇ ਆ ਤੇ ਕਾਸ਼ ਸਾਡਾ ਡੈਡੀ ਹੁੰਦਾ। ਸਹੀ ਗੱਲ ਆ। ਮੈਂ ਉਹ ਵੀ ਗੱਲਾਂ ਜਰੀਆਂ, ਇਹਨਾਂ ਮੈਨੂੰ ਪੰਜ ਲੱਖ ਕਹਿ ਕੇ ਦੋ ਲੱਖ ਦਿੱਤਾ, ਹਾਲਾਂਕਿ ਮੈਂ ਟੀਮ ਦਾ ਹਿੱਸਾ ਹਾਂ, ਮੈਂ ਟੀਮ ਖਾਤਰ ਹਰ ਇੱਕ ਬੰਦੇ ਨਾਲ ਵਿਗਾੜੀ, ਹਰ ਇੱਕ ਬੰਦੇ ਨਾਲ ਲੜਿਆ। ਭਲਵਾਨ ਨੇ ਜੇ ਕਿਸੇ ਪਲੇਅਰ ਨੂੰ ਕਵਾਉਣ ਨਾ ਦੇਣਾ ਸੀਨੀਅਰ ਨੂੰ, ਮੇਰੀ ਆਦਤ ਹੀ ਹਰ ਇੱਕ ਸੀਨੀਅਰ ਦੇ ਗੋਡੀਆਂ ਹੱਥ ਲਾਉਣੀ। ਮਾਝੇ ਜੋ ਤੁਸੀਂ ਪੁੱਛ ਲਿਓ ਵੀ ਲਾਉਣਾ ਜਾਂ ਹਰ ਇੱਕ ਪਲੇਅਰ ਨੂੰ ਨਹੀਂ ਕਵਾਉਂਦਾ ਮੈਂ, ਮੇਰੀ ਆਦਤ ਹੈ ਕਵਾਵਾਂ, ਕੋਈ ਇਹ ਨਾ ਕਵੇ ਹੰਕਾਰ ਕਰਦਾ ਵਾ, ਠੀਕ ਆ। ਮੈਂ ਬੁਲਾਉਣਾ, ਇਹਨਾਂ ਇੰਨੀ ਗੰਦੀ ਸ਼ਬਦਾਵਲੀ ਨਾਲ ਬੋਲ ਕੇ ਕਹਿਣਾ ਵੀ ਕੀ ਫੜਨ ਗਿਆ, ਮੈਨੂੰ ਨਹੀਂ ਕੋਈ ਕਵਾਉਂਦਾ, ਤੂੰ ਕਿਉਂ ਕਵਾਉਣਾ ਵਾ।
ਮੈਂ ਜੇ ਤਾਂ ਓਲੇ ਛੱਪੇ ਹੋਣਾ ਤੇ ਉਹ ਪਲੇਅਰਾਂ ਨੂੰ ਕਵਾ ਲੈਣਾ, ਨਹੀਂ ਤੇ ਮੈਂ ਕਵਾਉਂਦਾ ਨਹੀਂ ਰਿਹਾ, ਠੀਕ ਹੈ ਨਾ? ਤੇ ਅੱਜ ਤੱਕ ਸਾਰੇ ਪਲੇਅਰ ਭਲਵਾਨ ਨੂੰ ਜਿੰਨੇ ਟੁੱਟੇ ਆ, ਮੈਂ ਮੂੰਹ ਤੇ ਕਹੂੰਗਾ, ਉਹ ਸਾਰੇ ਪਲੇਅਰ ਕੋਈ ਤਾਂ ਟੁੱਟਾ ਹੋਊ ਵੀ ਭਲਵਾਨ ਸਾਨੂੰ ਪੈਸੇ ਨਹੀਂ ਪੂਰੇ ਦਿੰਦਾ, ਕੋਈ ਤਾਂ ਟੁੱਟਾ ਹੋਊ ਅਸੀਂ ਨਹੀਂ ਭਲਵਾਨ ਨਾਲ ਖੇਡਣਾ, ਸਾਨੂੰ ਪੈਸੇ ਘੱਟ ਮਿਲਦੇ ਆ, ਸਾਨੂੰ ਸਾਡਾ ਫੁੱਲ ਹਿੱਸਾ ਨਹੀਂ ਮਿਲਦਾ, ਭਲਵਾਨ ਵੱਧ ਪੈਸੇ ਰੱਖਦਾ। ਮੇਰਾ ਜੇ ਮੈਂ ਛੇ ਸਾਲ ਰਿਹਾ ਨਾ, ਭਲਵਾਨ ਬਾਂਹ ਖੜੀ ਕਰਕੇ ਕਹਿ ਦੇਵੇ, ਮੈਂ ਵਾਹਿਗੁਰੂ ਨੂੰ ਚੇਤੇ ਕਰਕੇ ਕਹਿਣਾ ਵਾਂ ਵੀ ਪ੍ਰੀਤ ਐਸ ਦਿਨ ਤੂੰ ਪੈਸਿਆਂ ਤੋਂ ਰੁੱਸਿਆ ਵੀ ਅੱਜ ਮੈਨੂੰ ਹਿੱਸਾ ਘੱਟ ਮਿਲਿਆ ਵਾ। ਇੱਕ ਦਿਨ ਮੇਰਾ ਰੌਲਾ ਨਹੀਂ ਪਿਆ ਪੈਸੇ ਦਾ ਵੀ ਅੱਜ ਮੈਂ ਇੰਨਾ ਜ਼ੋਰ ਮਾਰਿਆ ਤੇ ਮੈਨੂੰ ਇੰਨਾ ਹਿੱਸਾ ਦੇਂਦਾ, ਮੈਨੂੰ ਸਭ ਤੋਂ ਵੱਧ ਹਿੱਸਾ ਦਿਓ। ਹਾਂ, ਜੇ ਮਨਜੀਤ ਕਾਸ਼ ਨੂੰ ਚਾਰ ਹਜ਼ਾਰ ਮਿਲਦਾ ਸੀ, ਮੈਨੂੰ ਪੰਤਾਲੀ ਸੌ ਪੰਜ ਹਜ਼ਾਰ ਮਿਲਦਾ ਸੀ, ਕੋਈ ਮੈਨੂੰ ਉਹਨਾਂ ਨਾਲੋਂ ਜ਼ਿਆਦਾ ਵੱਧ ਪੈਸੇ ਨਹੀਂ ਮਿਲਦੇ। ਤੇ ਜਦੋਂ ਮੈਂ ਸਾਡੇ ਟੁੱਟਣ ਦਾ ਕਾਰਨ ਕੀ, ਨਾ ਮੈਂ ਮਨਜੀਤ ਨੂੰ ਤੋੜਿਆ, ਨਾ ਮੈਂ ਤੋੜਿਆ ਕਾਸ਼ ਨੂੰ, ਨਾ ਮੈਂ ਤੋੜਿਆ ਜੱਗੇ ਨੂੰ, ਉਹ ਉਹਨਾਂ ਦਾ ਵੀ ਭਲਵਾਨ ਨਾਲ ਕੋਈ ਮੈਟਰ ਸੀ, ਠੀਕ ਹੈ ਨਾ? ਉਹ ਆਪਦੀ ਸਪਸ਼ਟੀਕਰਨ ਉਹ ਆਪ ਦੇਣਗੇ, ਉਹਨਾਂ ਦੀ ਗੱਲ ਮੈਂ ਨਹੀਂ ਕਰਨੀ। ਮੈਂ ਅਸਲ 'ਚ ਉਹਨਾਂ ਨੂੰ ਬਾਉਂਦਾ ਫਿਰਦਾ ਮਨਜੀਤ ਨੂੰ ਤੇ ਕਾਸ਼ ਨੂੰ ਵੀ ਆਪਣੀ ਟੀਮ ਨਾ ਟੁੱਟੇ, ਆਪਾਂ ਇਕੱਠੇ ਰਹਿਣਾ। ਹੁਣ ਮੈਂ ਦਸਾਂ ਦਿਨਾਂ ਨੂੰ ਖੇਡਣ ਲੱਗ ਪੈਣਾ ਸੱਟ ਤੋਂ ਬਾਅਦ। ਮੈਨੂੰ ਕੋਈ ਬੰਦਾ ਕਹਿੰਦਾ ਤੂੰ ਉਹਨਾਂ ਨੂੰ ਬਾਉਂਦਾ ਫਿਰਦਾ ਭਲਵਾਨ ਨਾ, ਤੇਰੇ ਨਾਲ ਆਹ ਗੱਲ ਕੀਤੀ, ਤੇਰੇ ਟਰੈਕਟਰ ਦੇ ਪੈਸੇ ਆਏ ਤੈਨੂੰ ਮਿਲੇ ਨਹੀਂ ਆ, ਤੇ ਤੂੰ ਉਹਨਾਂ ਨਾਲ ਉਹਨਾਂ ਬੰਦਿਆਂ ਨਾਲ ਖੇਡਣ ਤਿਆਰ ਫਿਰਦਾ, ਤੂੰ ਉਹਨਾਂ ਬੰਦਿਆਂ ਨੂੰ ਕਹਿੰਦਾ ਮੇਰਾ ਪਿਓ ਮੇਰਾ ਉਸਤਾਦ ਆ। ਜਦੋਂ ਮੈਂ ਕਿਹਾ ਮੈਂ ਉਹ ਬੰਦੇ ਤੇ ਯਕੀਨ ਨਹੀਂ ਕੀਤਾ, ਮੈਂ ਕਿਹਾ ਨੰਬਰ ਦਿਓ ਬੰਦੇ ਦਾ, ਮੈਂ ਉਹ ਗੱਲ ਕਲੀਅਰ ਕੀਤੀ। ਜੇ ਕੋਈ ਬੰਦਾ ਮੁੱਕਰੂ, ਮੇਰੇ ਫੋਨ ਦੇ ਵਿੱਚ ਰਿਕਾਰਡਿੰਗ ਪਈ ਆ ਉਹ ਬੰਦੇ ਦੀ ਜਿਹਨੇ ਪੈਸੇ ਭੇਜੇ, ਵੀਡੀਓ ਰਿਕਾਰਡਿੰਗ ਨੰਬਰ ਸਮੇਤ, ਮੈਂ ਉਹ ਵੀ ਦੇ ਦੂੰਗਾ ਤੁਹਾਨੂੰ ਜੇ ਸ਼ੱਕ ਆ ਕਿਸੇ ਨੂੰ। ਮੈਂ ਉਹ ਗੱਲ, ਮੇਰਾ ਇੰਨਾ ਦਿਲ ਨੂੰ ਧੱਕਾ ਲੱਗਾ, ਸੱਤ ਦਿਨ ਮੈਂ ਮੈਚ ਤੇ ਨਹੀਂ ਗਿਆ ਤੇ ਭਲਵਾਨ ਨਾਲ ਮੈਂ ਗੱਲ ਨਹੀਂ ਕੀਤੀ ਵੀ ਮੇਰੇ ਟਰੈਕਟਰ ਦੇ ਪੈਸੇ ਆਏ ਸੀ ਤੇ ਤੁਸੀਂ ਮੈਨੂੰ ਦਿੱਤੇ ਕਿਉਂ ਨਹੀਂ, ਮੈਨੂੰ ਦੱਸਿਆ ਕਿਉਂ ਨਹੀਂ। ਫਿਰ ਇੱਕ ਜਗ੍ਹਾ ਮੈਚ, ਭਲਵਾਨ ਮੇਰਾ ਫਰੈਂਡ ਜਿਹੜੇ ਮੇਰੇ ਨਾਲ ਮੇਰੇ ਨਾਲ ਚੌਵੀ ਘੰਟੇ ਰਹਿੰਦਾ, ਮੇਰਾ ਭਰਾ ਹਰਵਿੰਦਰ ਜੰਡ, ਉਹਨੂੰ ਫੋਨ ਕਰਦਾ ਕਿ ਇਹਨੂੰ ਮੈਚ ਤੇ ਲੈ ਗਿਆ, ਰੁੱਸੇ ਮਨਜੀਤ ਕਾਸ਼ ਹੋਣੀ ਆ, ਪ੍ਰੀਤ ਕਿਉਂ ਨਹੀਂ ਮੈਚ ਤੇ ਆਉਂਦਾ? ਤੇ ਪ੍ਰੀਤ ਨੂੰ ਤੇ ਆਪਦਾ ਦੁੱਖ ਹੀ ਵੀ ਯਾਰ ਮੈਂ ਉਸਤਾਦ ਉਸਤਾਦ ਕਰਦਾ, ਭਲਵਾਨ ਭਲਵਾਨ ਕਰਦਾ, ਲੋਕਾਂ ਨਾਲ ਲੜਦਾ, ਮੇਰੇ ਨਾਲ ਭਲਵਾਨ ਨੇ ਇੰਜ ਕੀਤਾ, ਮੇਰੇ ਹੀ ਪੈਸੇ ਆਏ, ਮੈਨੂੰ ਹੀ ਨਹੀਂ ਦੱਸਿਆ। ਦੁੱਖ ਲੱਗਦਾ ਕਿ ਨਹੀਂ ਲੱਗਦਾ ਜਦੋਂ ਭਰਾ ਬਣਾਇਆ ਹੋਵੇ ਕਿਸੇ ਨੂੰ ਪਿਓ ਬਰਾਬਰ ਸਮਝਿਆ ਹੋਵੇ? ਤੇ ਥਰਡ ਪੁਆਇੰਟ ਇਹ ਆ ਵੀ ਸਾਡੇ ਗੁਰਦਾਸਪੁਰ ਚ ਪੈਸੇ ਆਏ, ਲਾੜ ਜੌਲ ਉਹਨਾਂ ਨੇ ਦਿੱਤੇ, ਮੈਂ ਨਾਂ ਲੈ ਕੇ ਕਹੂੰਗਾ, ਉਹ ਬੰਦੇ ਵੀ ਸੁਣਦੇ ਆ। ਸੀਜ਼ਨ ਦੇ ਪੈਸੇ ਭਲਵਾਨ ਨੇ ਮੈਨੂੰ ਕੈਨੇਡਾ ਗਿਆ ਕਿ ਪੰਜਾਹ ਹਜ਼ਾਰ ਰੁਪਇਆ ਤੇਰਾ ਮੇਰੇ ਤੋਂ ਇੰਡੀਆ ਕੇ ਫੜ ਲਈ, ਉਹ ਮੈਨੂੰ ਭਲਵਾਨ ਨੇ ਨਹੀਂ ਦਿੱਤਾ। ਉਹ ਕਾਸ਼ ਦੇ ਵੀ ਪੈਸੇ ਉਹਨੂੰ ਨਹੀਂ ਦਿੱਤੇ, ਉਹ ਕਾਸ਼ ਦਾ ਮੈਟਰ ਆ, ਉਹ ਕਾਸ਼ ਸਵਾਲ ਕਰੇ ਨਾ ਕਰੇ, ਪਰ ਮੈਂ ਤੁਹਾਨੂੰ ਆਪਦੀ ਹੱਡ ਬੀਤੀ ਦੱਸੂਗਾ। ਬਹੁਤ ਥਾਵਾਂ ਇਹੋ ਜਿਹੀਆਂ ਜਿੱਥੇ ਮੈਂ ਪੱਚੀ ਹਜ਼ਾਰ ਵੀਹ ਵੀਹ ਹਜ਼ਾਰ ਮਾਲਵੇ ਚੋਂ ਮੈਚ ਦਾ ਮੋੜ ਕੇ ਤੇ ਟਾਈਮ ਦੇ ਟਾਈਮ ਜ਼ਬਾਨ ਤੋਂ ਮੁੱਕਰ ਕੇ ਭਲਵਾਨ ਨਾਲ ਸ਼ੋਅ ਮੈਚ ਖੇਡਿਆ। ਹਾਲਾਂਕਿ ਉਦੋਂ ਹਾਂ ਕਰਦੇ ਹੁੰਦੇ ਸੀ ਜਦੋਂ ਸਾਡੇ ਕੋਲ ਮੈਚ ਨਹੀਂ ਹੁੰਦਾ ਤੇ ਅਸੀਂ ਕਹਿਣਾ ਚੱਲ ਅੱਜ ਮਾਲਵੇ ਖੇਡ ਲੈਂਦੇ ਆ। ਤੇ ਮੈਨੂੰ ਬੜੇ ਬੰਦੇ ਕਹਿੰਦੇ ਸੀ ਛੱਡ ਦੇ ਖਹਿੜਾ, ਤੂੰ ਸ਼ੋਅ ਮੈਚਾਂ ਜੋਗਾ ਰਹਿ ਜਾਣਾ ਈ, ਤੂੰ ਵੱਡੇ ਕੱਪ ਨਹੀਂ ਖੇਡਣੇ। ਤੇ ਮੈਂ ਉਹਨਾਂ ਦੀ ਗੱਲ ਨੂੰ ਅਣਸੁਣੀ ਕੀਤਾ ਵੀ ਨਹੀਂ, ਮੈਨੂੰ ਯਾਰ ਜੇ ਭਲਵਾਨ ਨਾ ਉਠਾਉਂਦਾ ਮੈਂ ਇੱਥੋਂ ਤੱਕ ਵੀ ਨਹੀਂ ਆਉਣਾ। ਤੇ ਜਿੰਨੇ ਮੈਚ ਮੈਂ ਦੋ ਹਜ਼ਾਰ ਬਾਈ ਤੋਂ ਲੈ ਕੇ ਮੈਨੂੰ ਚੇਤਾ ਮੈਂ ਖੇਡੇ ਆ, ਇੱਕ ਮੇਲੇ 'ਚ ਵੀ ਭਲਵਾਨ ਕਹਿ ਦੇ ਵੀ ਤੂੰ ਬੈਸਟ ਨਿਕਲਿਆ ਤੇ ਮੈਨੂੰ ਅੱਧ ਨਹੀਂ ਦੇ ਕੇ ਗਿਆ। ਮੈਨੂੰ ਯਾਦ ਕਰਾ ਕੇ ਭਲਵਾਨ ਸਬੂਤ ਦੇ ਦੇ, ਨਹੀਂ ਤੇ ਮੈਂ ਦੇ ਦੂੰ ਸਾਰੇ ਮੇਲਿਆਂ ਦੇ। ਤੇ ਜਿੰਨੇ ਮਾਝੇ ਦੇ ਪਲੇਅਰ ਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਮੇਰਾ ਚੰਗੀ ਤਰ੍ਹਾਂ ਵਰਤੋਂ ਵਰਤਾਅ ਉਹਨਾਂ ਨਾਲ। ਕਿਸੇ ਦੀ ਕੋਈ ਸਾਂਝ ਹੈਗੀ ਆ ਸੁਣਨ ਵਾਲਿਆਂ ਚੋਂ ਵੀਡੀਓ, ਉਹ ਬੰਦਾ ਉਹਨਾਂ ਨੂੰ ਪੁੱਛ ਕੇ ਵੇਖ ਲੈ ਵੀ ਮੈਂ ਇਨਸਾਨ ਕਿੱਦਾਂ ਦਾ, ਕਿ ਮੈਂ ਗਲਤ ਆ। ਕਿਸੇ ਦਾ ਮੈਂ ਕੁਛ ਨਹੀਂ ਕਹਿ ਸਕਦਾ ਵੀ ਕੋਈ ਗਲਤ, ਮੈਂ ਨਹੀਂ ਕਿਸੇ ਨੂੰ ਗਲਤ ਕਹਿੰਦਾ। ਮੈਂ ਤੁਹਾਨੂੰ ਇਹ ਆਪਣੀ ਸਫਾਈ ਦਿੱਤੀ ਆ ਵੀ ਮੈਂ ਫਰੰਦੀਪੁਰ ਟੀਮ ਲਈ ਤੇ ਭਲਵਾਨ ਹੋਣਾਂ ਲਈ ਇੰਨਾ ਕੁਝ ਕੀਤਾ, ਅੱਜ ਲੋਕੀ ਮੈਨੂੰ ਗਦਾਰ ਕਹਿਣ ਡਏ। ਕਿਹੜੀ ਗੱਲੋਂ ਵੀ? ਮੈਂ ਕਿਸੇ ਦਾ ਕੀ ਮਾੜਾ ਕੀਤਾ? ਮੇਰੇ ਨਾਲ ਹੋਇਆ ਧੱਕਾ ਆ, ਮੈਂ ਆਪਦੇ ਪੈਰ ਖਿੱਚ ਲਏ। ਮੈਂ ਇਹੋ ਜਿਹੇ ਰਿਸ਼ਤੇਦਾਰੀ ਤੋਂ, ਇਹੋ ਜਿਹੇ ਰਿਸ਼ਤੇ ਨਾਤਿਆਂ ਤੋਂ ਕੀ ਲੈਣਾ ਜਿਹੜੇ ਸਿਰਫ ਉੱਤੋਂ ਉੱਤੋਂ ਹੀ, ਦਿਲੋਂ ਨਹੀਂ। ਠੀਕ ਹੈ ਨਾ? ਫਿਰ ਜਦੋਂ ਸੱਤਾਂ ਦਿਨਾਂ ਬਾਅਦ ਮੈਨੂੰ ਮੈਚ ਤੇ ਹਰਵਿੰਦਰ ਲੈ ਕੇ ਜਾਂਦਾ, ਭਲਵਾਨ ਕਹਿੰਦਾ ਕੀ ਗੱਲ? ਹਰਵਿੰਦਰ ਨੇ ਦੱਸਤੀ, ਕਹਿੰਦਾ ਆਹ ਗੱਲ ਆ। ਉਹ ਕਹਿੰਦਾ ਮੇਰੇ ਟਰੈਕਟਰ ਦੇ ਪੈਸੇ ਆਏ ਆ, ਤੁਸੀਂ ਦਿੱਤੇ ਨਹੀਂ ਆ, ਤੇ ਆਹ ਚੱਕਰੋਂ ਪ੍ਰੀਤ ਤਾਂ ਆਪਣੇ ਨਾਲ ਗੁੱਸੇ ਆ। ਠੀਕ ਆ? ਮੈਨੂੰ ਉਹ ਗੱਲ ਦਾ ਧੱਕਾ ਲੱਗਾ, ਮੈਂ ਸੱਤ ਦਿਨ ਭਲਵਾਨ ਨੂੰ ਹੀ ਨਹੀਂ ਪੁੱਛਿਆ ਤੇ ਮੈਂ ਉਹ ਗੱਲ ਤੋਂ ਪਿੱਛੇ ਹੋਇਆ ਵਾਂ। ਤੇ ਮੈਂ ਕਿਹਾ ਵੀ ਦਿੱਤੇ ਨਹੀਂ। ਮੈਨੂੰ ਕਹਿੰਦੇ ਤੂੰ ਮੈਨੂੰ ਟਰੈਕਟਰ ਤੇ ਨਹੀਂ ਬਹਾਇਆ। ਹਾਲਾਂਕਿ ਸਾਰੇ ਉੱਥੇ ਇਕੱਠੇ ਹੀ, ਭਲਵਾਨ ਨੂੰ ਮੈਂ ਆਵਾਜ਼ ਮਾਰ ਕੇ ਲਿਆਇਆ, ਠੀਕ ਹੈ? ਮੇਰੇ ਘਰ ਨਹੀਂ ਗਏ, ਇਹਨਾਂ ਲਈ ਮੈਂ ਇੰਨਾ ਵਧੀਆ ਪ੍ਰੋਗਰਾਮ ਕੀਤਾ, ਮੇਰੇ ਘਰ ਨਹੀਂ ਇਹ ਬੰਦੇ ਗਏ। ਤੇ ਮੈਂ ਕਿਹਾ ਵੀ ਜੇ ਤੈਨੂੰ ਗੁੱਸਾ ਹੀ ਟਰੈਕਟਰ ਤੇ ਨਹੀਂ ਬਹਾਇਆ, ਤੇ ਉਦੋਂ ਬਾਅਦ ਸਾਲ ਬਾਅਦ ਆਪਾਂ ਨਿਊਜ਼ੀਲੈਂਡ ਵੀ ਗਏ ਆ, ਫਿਰ ਜਿਹੜਾ ਉਹ ਪੁੱਤ ਪੁੱਤ ਕਰਨਾ ਸੀ ਉੱਤੋਂ ਉੱਤੋਂ ਹੀ, ਠੀਕ ਹੈ ਕਿ ਨਹੀਂ? ਬੰਦੇ ਦੇ ਪੈਸੇ ਰੱਖ ਲਏ, ਸਾਰਾ ਕੁਝ ਕਰ ਲਿਆ, ਉਹ ਪੁੱਤ ਪੁੱਤ ਜਿਹੜਾ ਉੱਤੋਂ ਉੱਤੋਂ ਹੀ। ਮੈਂ ਵੀ ਜਵਾਕ ਥੋੜੀ ਆ, ਮੈਨੂੰ ਸਾਰੀ ਸਮਝ ਆ, ਦੁਨੀਆਦਾਰੀ ਦੇਖੀ, ਮੈਂ ਵੀ ਧੱਕੇ ਖਾਦੇ, ਗਰੀਬੀ 'ਚ ਉੱਠਿਆ, ਮੈਂ ਕੋਈ ਲੈਂਡ ਲੋਰਡ ਨਹੀਂ ਹੈਗਾ, ਠੀਕ ਹੈ ਨਾ? ਜੇ ਮੈਂ kabaddi 'ਚੋਂ ਕੁੱਖ ਨਾ ਬਣਾਇਆ, ਹੱਡ ਤੜਾਲੇ, ਕੱਲ ਨੂੰ ਮੈਨੂੰ ਕੌਣ ਪੁੱਛੂਗਾ? ਮੈਂ ਆਪਣਾ ਵੇਖਣਾ ਹੁਣ ਸਾਰਾ ਕੁਝ। ਮੈਂ ਵੇ ਬਥੇਰਾ ਲੋਕਾਂ ਤੇ ਡਿਪੈਂਡ ਹੋ ਕੇ ਦੇਖ ਲਿਆ, ਖੜ ਕੇ ਦੇਖ ਲਿਆ, ਜਦੋਂ ਨਹੀਂ ਮੁੱਲ ਪਿਆ, ਮੈਂ ਫਿਰ ਆਪਣਾ ਤਾਂ ਕੁਝ ਨਾ ਕੁਝ ਸੋਚਣਾ ਹੀ ਹੈ ਨਾ ਫਿਊਚਰ 'ਚ। ਫਿਰ ਬਾਹਰ ਦੀ ਗੱਲ ਹੁੰਦੀ, ਪ੍ਰਮੋਟਰ ਭਲਵਾਨ ਨੂੰ ਫੋਨ ਕਰਦੇ ਆ। ਅੱਜ ਤੱਕ ਭਲਵਾਨ ਨੇ ਨਹੀਂ ਸਾਨੂੰ ਦੱਸਿਆ ਫਲਾਨੇ ਪ੍ਰਮੋਟਰ ਦਾ ਫੋਨ ਆਇਆ। ਉਹ ਕਈਆਂ ਬੰਦਿਆਂ ਨੇ ਮੈਨੂੰ ਸਿੱਧਾ ਫੋਨ ਲਾ ਕੇ ਕਿਹਾ, ਯਾਰ ਤੂੰ ਭਲਵਾਨ ਨਾਲ ਗੁੱਸੇ ਆ ਜਾਂ ਭਲਵਾਨ ਨਾਲ ਤੇਰੀ ਕੋਈ ਗੱਲ ਆ? ਆਸਟ੍ਰੇਲੀਆ ਦੇ ਬੰਦੇ ਉਹ ਵੀ ਸੁਣਦੇ ਹੋਣਗੇ, ਮੈਂ ਨਾਂ ਲੈ ਕੇ ਵੀ ਦੱਸ ਦੂੰ। ਕਹਿੰਦੇ ਯਾਰ ਭਲਵਾਨ ਨੂੰ ਕਿਹਾ ਖੜਾ ਦੇ ਪ੍ਰੀਤ ਨੂੰ, ਆਸਟ੍ਰੇਲੀਆ ਖੜਾਉਣਾ। ਇਹਨੇ ਉਹਨੇ ਇਹਨੇ ਉਹਨੂੰ ਹਫ਼ਤਾ ਇੱਕ ਦੱਸਿਆ ਨਹੀਂ, ਤੇ ਬਾਅਦ ਚ ਉਹਨਾਂ ਪਤਾ ਨਹੀਂ ਕਿੱਥੋਂ ਨੰਬਰ ਲੈ ਕੇ ਪੰਦਰਾਂ ਦਿਨਾਂ ਬਾਅਦ ਬੰਦਿਆਂ ਮੈਨੂੰ ਫੋਨ ਕੀਤਾ ਵੀ ਯਾਰ ਸਾਨੂੰ ਨੰਬਰ ਵੀ ਨਹੀਂ ਦਿੱਤਾ ਭਲਵਾਨ ਨੇ ਤੇਰਾ। ਇੱਥੇ ਇੰਗਲੈਂਡ ਆਇਆ ਹੁਣ, ਮੈਂ ਪ੍ਰਮੋਟਰਾਂ ਦਾ ਨਾਂ ਨਹੀਂ ਲੈਣਾ, ਮੈਂ ਚਾਹੁੰਦਾ ਨਹੀਂ ਕਿਸੇ ਨੂੰ ਵਿੱਚ ਕਿਸੇ ਦਾ ਨਾਂ ਆਵੇ, ਉਹਨਾਂ ਉਹਨਾਂ ਦਾ ਨਾਂ ਵਿੱਚ ਜਨਤਕ ਕਰਾਂ। ਉਹ ਬੰਦਿਆਂ ਨਾਲ ਸਾਡੀ ਗੱਲ ਹੁੰਦੀ ਰਹੀ, ਸਾਡੀ ਡੀਲ ਹੁੰਦੀ ਰਹੀ, ਸਾਨੂੰ ਪਤਾ ਹੀ ਨਹੀਂ ਹੁੰਦਾ ਸਾਡੀ ਡੀਲ ਕਿੱਥੇ ਹੋਣ ਡਈ ਹੈ, ਠੀਕ ਹੈ ਨਾ? ਆ ਜਿਹੜੇ ਜਿਨ੍ਹਾਂ ਨੂੰ ਕੁਝ ਨਹੀਂ ਪਤਾ, ਉਹ ਮੈਨੂੰ ਮਾੜਾ ਕਹਿੰਦੇ, ਕਿਤੇ ਆ ਕੇ ਮਿਲ ਕੇ ਤੇ ਵੇਖੋ। ਮੈਂ ਅਜੇ ਤੱਕ ਮੈਂ ਆਪਣੇ ਆਪ ਨਾਲ ਕੁੱਖ ਨਹੀਂ ਬਣਿਆ, ਪਰ ਜਿਹੜੇ ਮੇਰੇ ਨਾਲ ਦੇ ਪਲੇਅਰ ਆ ਨਾ, ਮੈਂ ਕਿਤੇ ਤੱਤੀ ਵਾ ਵੀ ਆਵੇ ਪਹਿਲਾਂ ਖਲੋਤਾ ਉਹਨਾਂ ਨਾਲ, ਭਾਵੇਂ ਮੇਰੀ ਜੇਬ 'ਚ ਦਸ ਹਜ਼ਾਰ ਹੋਵੇ ਤੇ ਭਾਵੇਂ ਮੇਰੀ 'ਚ ਪੰਜ ਹਜ਼ਾਰ ਹੋਵੇ। ਤੇ ਮੇਰੇ ਸੱਟ ਲੱਗੀ, ਮੇਰੇ ਨਾਲ ਨਹੀਂ ਕੋਈ ਖਲੋਤਾ। ਜੇ ਕਹਿਣਗੇ ਨਾ ਵੀ ਮੇਰੇ ਸੱਟ ਲੱਗੀ, ਮੈਚ ਦਾ ਹਿੱਸਾ ਦਿੰਦੇ ਰਹੇ ਆ, ਤੇ ਮੈਨੂੰ ਇਹਨਾਂ ਟੀਮ ਦੀ ਕਪਤਾਨੀ ਦਿੱਤੀ, ਸਾਰੀ ਟੀਮ ਕੋਚ ਦਾ ਕੰਮ ਮੈਂ ਕਰਦਾ ਰਿਹਾ ਛੇ ਮਹੀਨੇ, ਟੀਮ ਬਣਾ ਕੇ ਮੈਂ ਦਿੰਦਾ ਰਿਹਾ। ਮੈਂ ਇੱਥੇ ਜਾਣਾ, ਫਿਰ ਇਹਨਾਂ ਦਾ ਫਰਜ਼ ਬਣਦਾ ਸੀ ਮੇਰਾ ਹਿੱਸਾ ਕੱਢ ਦੇ, ਤੇ ਫਿਰ ਹੀ ਇਹ ਤਿੰਨ ਤਿੰਨ ਹਜ਼ਾਰ ਮੇਰਾ ਹਿੱਸਾ ਕੱਢਦੇ ਸੀ। ਕੋਈ ਮੈਨੂੰ ਹੋਰ ਨਹੀਂ ਇਹਨਾਂ ਦਿੱਤਾ ਕੋ ਟੀਮ ਵੱਲੋਂ। ਅੱਜ ਤੱਕ ਫਰੰਦੀਪੁਰ ਵੱਲੋਂ ਮੈਂ ਕੁਛ ਨਹੀਂ ਲਿਆ। ਜੇ ਕੋਈ ਕਵੇ ਪ੍ਰੀਤ ਨੇ ਬੜਾ ਕੁਛ ਬਣਾ ਲਿਆ ਵਾ, ਘੱਟ ਹੀ ਖਾਦੇ ਆ, ਥੱਲੇ ਹੀ ਗਿਆ ਵਾ, ਸ਼ੋਅ ਮੈਚਾਂ ਜੋਗਾ ਹੀ ਰਹਿ ਗਿਆ ਵਾ, ਕੱਪਾਂ ਕੇ ਕੱਪ ਜੋਗਾ ਨਹੀਂ ਰਿਹਾ ਮੈਂ। ਪਰ ਹੁਣ ਜੇ ਮਹਾਰਾਜ ਨੇ kabaddi ਦਿੱਤੀ ਤੇ ਉੱਤੇ ਤੱਕ ਖੜਿਆ, ਉਹਦੀ ਰਜਾ 'ਚ ਰਹਿ ਕੇ ਖੇਡੂੰਗਾ ਤੇ ਪਤਾ ਨਹੀਂ ਉਹਨੇ ਕਿੱਥੇ ਕੁ ਲੈ ਜਾਣਾ ਮੈਨੂੰ। ਇਹ ਮੇਰੀ ਨਵੀਂ ਸ਼ੁਰੂਆਤ ਕਰਨ ਡਿਆ ਮੈਂ, ਠੀਕ ਆ? ਕਿ ਬਾਕੀ ਇਹ ਗੱਲ ਵੀ ਜਦੋਂ ਅਸੀਂ ਟੀਮ ਛੱਡਦੇ ਆ ਨਾ, ਅੱਠਾਂ ਦਸਾਂ ਦਿਨਾਂ ਬਾਅਦ ਫੋਨ ਆਉਂਦਾ ਭਲਵਾਨ ਦਾ ਵੀ ਤੇਰਾ ਕਿਸੇ ਨੇ ਕੰਮ ਕਰ ਦੇਣਾ ਤੇ ਆਪਣਾ ਚੁਕੰਨਾ ਰਹੀਂ ਮੇਰਾ ਭਰਾ। ਮੈਂ ਕਿਹਾ ਠੀਕ ਹੈ ਭਲਵਾਨ ਜੀ, ਕਿਉਂ?
ਕਹਿੰਦਾ ਮੈਨੂੰ ਪਤਾ ਕੰਮ ਤੇਰਾ ਕਿਸੇ ਨੇ ਕਰ ਦੇਣਾ ਵਾ ਤੇ ਤੂੰ ਆਪਣਾ ਮੇਰਾ ਭਰਾ ਚੁਕੰਨਾ ਰਹੀਂ ਤੇ ਮੈਨੂੰ ਪਤਾ ਨਾ ਤੇਰਾ ਲੱਗਣਾ। ਦੱਸੋ ਵੀ ਜਦੋਂ ਭਲਵਾਨ ਨਾਲ ਖੇਡਦੇ ਆ ਉਦੋਂ ਨਹੀਂ ਸਾਡਾ ਕਿਸੇ ਨੇ ਕੰਮ ਕਰਨਾ? ਉਦੋਂ ਨਹੀਂ ਸਾਨੂੰ ਭਲਵਾਨ ਨੇ ਕਦੀ ਕਿਹਾ ਵੀ ਤੁਸੀਂ ਚੁਕੰਨੇ ਰਹੋ? ਫਿਰ ਉਸ ਤੋਂ ਪੰਜਾਂ ਸੱਤਾਂ ਦਿਨਾਂ ਬਾਅਦ ਸਾਨੂੰ ਧਮਕੀਆਂ ਦਵਾਈਆਂ ਜਾਂਦੀਆਂ ਗੈਂਗਸਟਰਾਂ ਤੋਂ। ਕਾਹਤੋਂ ਦਵਾਈਆਂ ਜਾਂਦੀਆਂ ਦੱਸੋ? ਅਸੀਂ ਕਿਹਦਾ ਕੀ ਮਾੜਾ ਕੀਤਾ? ਅਸੀਂ ਨਹੀਂ ਕਿਸੇ ਮਾਂ ਦੇ ਪੁੱਤ, ਕਿਉਂ ਸਾਨੂੰ ਨਜਾਇਜ਼ ਕੋਈ ਗੋਲੀ ਮਾਰੂਗਾ? ਸਾਨੂੰ ਧਮਕੀ ਦਵਾਈ ਜਾਂਦੀ ਵੀ ਬੰਦੇ ਮਗਰ ਲੱਗੇ, ਤੁਹਾਨੂੰ ਗੋਲੀ ਮਾਰਨੀ ਆ, ਤੁਸੀਂ ਟੀਮ ਛੱਡੀ ਆ, ਇਕੱਠੇ ਹੋ ਜਾਓ, ਇਕੱਠੇ ਬਹਿ ਜਾਓ, ਆਪਾਂ ਬਹਿ ਕੇ ਗੱਲ ਕਰੀਏ। ਦੱਸੋ ਮੈਨੂੰ, ਉਹ ਧਮਕੀਆਂ ਦਵਾਈਆਂ ਸਾਨੂੰ। ਤੇ ਨਾਲੇ ਅਸੀਂ ਜਿੱਥੋਂ ਤੱਕ ਹੋਇਆ ਭਲਵਾਨ ਦੀ ਗੱਡੀ ਦਾ ਸਨਮਾਨ ਹੋਇਆ, ਅਸੀਂ ਭਲਵਾਨ ਦੀ ਗੱਡੀ 'ਚ ਆਪਣੇ ਪੰਜਾਂ ਛੋਹਾਂ ਮੈਚਾਂ ਦੇ ਪੈਸੇ ਕੱਢ ਕੇ ਪਾਏ ਢਾਈ ਲੱਖ ਰੁਪਈਆ। ਅਸੀਂ ਕੀ ਮਾੜਾ ਕੀਤਾ? ਆਵਦੀ ਖੂਨ ਪਸੀਨੇ ਦੀ ਕਮਾਈ 'ਚੋਂ ਕੱਢ ਕੇ ਦਿੱਤਾ। ਜਦੋਂ ਭਲਵਾਨ ਨੂੰ ਕਿਤੇ ਜ਼ਰੂਰਤ ਪੈਂਦੀ ਸੀ, ਅਸੀਂ ਆਪਣੀ ਟੀਮ ਦੇ ਸ਼ੋਅ ਮੈਚ ਦੇ ਸਾਰੇ ਪੈਸੇ ਕੱਢ ਕੇ ਦੇ ਦਿੰਦੇ। ਬਹੁਤ ਵਾਰੀ ਕੀਤਾ ਇਦਾਂ ਹੀ। ਮੈਨੂੰ ਕਿੰਨੇ ਕੁ ਸ਼ੋਅ ਮੈਚਾਂ ਦੇ ਕਿਸੇ ਨੇ ਕੱਢ ਕੇ ਦਿੱਤੇ? ਇੱਕ ਮੈਚ ਦੇ ਵੀ ਨਹੀਂ ਕੱਢ ਕੇ ਦਿੱਤੇ ਸਾਰੇ, ਮੇਰੇ ਸੱਟ ਲੱਗੀ ਰਹੀ। ਮੈਂ ਕਿੱਦਾਂ ਔਖਾ ਗੁਜ਼ਾਰਾ ਕੀਤਾ ਆਪਣਾ? ਦੱਸੋ, ਇਹ ਗੱਲਾਂ ਦੇ ਜਵਾਬ ਦਿਓ ਮੈਨੂੰ ਹੁਣ ਜਿਹੜੇ ਬੋਲਦੇ ਸੀ ਕਿ ਮੈਂ ਗਦਾਰ ਹਾਂ। ਮੈਂ ਕਿੱਥੇ ਗਦਾਰ ਹਾਂ? ਦੋ ਹਜ਼ਾਰ ਤੇਈ ਦੇ ਵਿੱਚ ਮੈਟਰੋ ਦੀ ਟੀਮ 'ਚ ਮੇਰੀ ਗੱਲ ਹੁੰਦੀ, ਉਹਨਾਂ ਦਾ ਮੈਨੂੰ ਫੋਨ ਆਉਂਦਾ ਕੈਨੇਡਾ ਤੋਂ ਖੇਡਣ ਦਾ। ਮੈਂ ਭਲਵਾਨ ਨੂੰ ਸਭ ਤੋਂ ਪਹਿਲਾਂ ਪੁੱਛਿਆ ਵੀ ਮੈਟਰੋ ਵਾਲਿਆਂ ਦਾ ਫੋਨ ਆਇਆ, ਕਿੱਦਾਂ ਕਰਨੀ? ਭਲਵਾਨ ਕਹਿੰਦਾ ਉਹਨਾਂ ਨੂੰ ਕਹਿ ਵੀ ਮੈਂ ਵੀ ਖੇਡਣਾ। ਮੈਂ ਕਿਹਾ ਠੀਕ, ਮੈਂ ਕਹਿ ਦੇਣਾ। ਮੈਂ ਉਹਨਾਂ ਨੂੰ ਕਿਹਾ ਵੀ ਭਲਵਾਨ ਨੇ ਖੇਡਣਾ ਤੇ ਫਿਰ ਮੈਂ ਖੇਡਣਾ। ਕਹਿੰਦੇ ਠੀਕ ਆ, ਕੋਈ ਨਹੀਂ, ਭਲਵਾਨ ਨੂੰ ਖਿਡਾਉਣੇ, ਤੂੰ ਕਰ ਗੱਲ। ਮੈਂ ਭਲਵਾਨ ਨੂੰ ਥ੍ਰੀ ਵਿੱਚ ਪਾ ਕੇ ਆਪਣੀ ਵੀ ਗੱਲ ਕੀਤੀ, ਭਲਵਾਨ ਦੀ ਭਲਵਾਨ ਨੇ ਵੱਖਰੀ ਕੀਤੀ। ਭਲਵਾਨ ਵੀ ਉਹਨਾਂ ਤੋਂ ਪੈਸੇ ਲੈ ਲੈਂਦਾ, ਪਰ ਮੈਨੂੰ ਦੱਸਿਆ ਤੱਕ ਨਹੀਂ ਅਜੇ ਤੱਕ ਕਿ ਮੈਂ ਲੈ, ਮੈਨੂੰ ਉਹਨਾਂ ਤੋਂ ਪਤਾ ਲੱਗਾ, ਇੱਥੋਂ ਤੱਕ ਮੇਰੇ ਤੋਂ ਓਹਲੇ ਰੱਖੇ ਗਏ। ਠੀਕ ਆ, ਚਲੋ ਉਹਨਾਂ ਦਾ ਮਸਲਾ ਹੋਊਗਾ, ਲੈ ਨਹੀਂ ਲੈ, ਜੋ ਵੀ ਕੀਤਾ। ਠੀਕ ਆ, ਮੇਰੀ ਗੱਲ ਭਲਵਾਨ ਦੇ ਥਰੂ ਪੈਸਿਆਂ ਦੀ ਡੀਲ ਡਨ ਹੁੰਦੀ ਆ। ਭਲਵਾਨ ਕਹਿੰਦਾ ਇੰਨੇ ਪੈਸੇ ਦੇ ਦਿਓ, ਪ੍ਰੀਤ ਖੇਡ ਲੂ। ਠੀਕ ਆ, ਉਹਨਾਂ ਨਾਲ ਮੇਰੀ ਡੀਲ ਡਨ ਹੁੰਦੀ, ਭਲਵਾਨ ਵਿੱਚ ਸੀ। ਕੀ ਗੱਲ, ਭਲਵਾਨ ਮੇਰੇ ਮੈਟਰੋ ਵਾਲਿਆਂ ਤੋਂ ਪੈਸੇ ਨਹੀਂ ਦਵਾ ਸਕਦਾ? ਅੱਜ ਸਾਲ ਹੋ ਗਿਆ, ਉਹਨਾਂ ਦੇ ਮੈਚ ਮੇਰੇ ਗੋਡੇ ਤੇ ਸੱਟ ਲੱਗੀ ਮੈਟਰੋ ਵਾਲਿਆਂ ਦੇ। ਮੈਂ ਪੰਜ ਮੈਚ ਸੱਟ ਲਵਾ ਕੇ ਵੀ ਉਹਨਾਂ ਦੇ ਨਾਲ ਪੰਜੇ ਮੈਚ ਉਹਨਾਂ ਦੇ ਖੇਡੇ। ਉਹਨਾਂ ਮੈਨੂੰ ਜਿਹੜਾ ਤਿੰਨ ਲੱਖ ਰੁਪਈਆ ਦਿੱਤਾ ਉਹ ਦਿੱਤਾ, ਬਾਕੀ ਦਾ ਅੱਠ ਲੱਖ ਰੁਪਈਆ ਉਹਨਾਂ ਮੇਰਾ ਨਹੀਂ ਦਿੱਤਾ। ਉਹ ਭਲਵਾਨ ਦੇ ਮੈਂ ਛੇ ਮਹੀਨੇ ਤਰਲੇ ਕਰ ਦੇਣਾ, ਮੇਰੇ ਪੈਸੇ ਦਵਾ ਦਿਓ, ਤੇ ਮੇਰੇ ਉਹ ਪੈਸੇ ਨਹੀਂ ਦਵਾ ਸਕਦੇ। ਸਭ ਕੁਝ ਕਰ ਸਕਦੇ, ਕਿਸੇ ਨੇ ਲੱਤ ਨਹੀਂ ਲਾਈ। ਠੀਕ ਹੈ ਨਾ? ਮੇਰੇ ਵੀ ਦਿਲ ਤੇ ਜੋ ਬੀਤਦੀਆਂ ਮੈਨੂੰ ਪਤਾ। ਜੇ ਮੇਰਾ ਕੋਈ ਪਿਓ ਹੁੰਦਾ ਜਾਂ ਕੋਈ ਭਰਾ ਹੁੰਦਾ ਬਣਿਆ ਦਿਲੋਂ, ਤੇ ਮੇਰੇ ਨਾਲ ਨੰਗੇ ਪੈਰ ਵੀ ਚੱਲਦਾ, ਕੰਡਿਆਂ ਤੇ ਖਲੋਂਦਾ। ਠੀਕ ਹੈ ਨਾ? ਇਹ ਗੱਲਾਂ ਦਾ ਦੁੱਖ ਲੱਗਦਾ ਵਾ। ਕਦੀ ਨਹੀਂ ਅਸੀਂ ਪੁੱਛਿਆ ਵੀ ਮੈਚ ਚੋਂ ਕੀ ਮਿਲਿਆ ਕੀ ਨਹੀਂ। ਖਾਸ ਕਰ ਮੈਂ ਜਿੰਨੇ ਕ ਪੈਸੇ ਮਿਲੇ ਮੈਂ ਲੈ ਕੇ ਆਪਣੀ ਬੋਝੀ 'ਚ ਪਾਏ। ਬਾਕੀ ਬੰਦੇ ਭਲਵਾਨ ਨਾਲ ਟੁੱਟੇ, ਸਾਰੇ ਪੈਸਿਆਂ ਤੋਂ ਟੁੱਟੇ ਆ ਵੀ ਭਲਵਾਨ ਘੱਟ ਪੈਸੇ ਦਿੰਦਾ। ਅਸੀਂ ਕਿਉਂ ਨਹੀਂ ਕਦੀ ਕਿਹਾ, ਮੈਂ ਕਿਉਂ ਨਹੀਂ ਕਦੀ ਕਿਹਾ ਵੀ ਮੈਨੂੰ ਘੱਟ ਪੈਸੇ ਮਿਲੇ ਆ? ਅੱਜ ਤੱਕ ਭਲਵਾਨ ਇੱਕ ਵਾਰ ਵੀ ਕਹਦੇ ਪ੍ਰੀਤ ਇੱਥੇ ਤੋਂ ਰੁੱਸਿਆ ਵੀ ਮੈਨੂੰ ਮੈਚ ਦੇ ਇੰਨੇ ਪੈਸੇ ਮਿਲਦੇ, ਮੈਂ ਨਹੀਂ ਇੰਨੇ ਪੈਸਿਆਂ ਤੇ ਖੇਡਣਾ। ਤੇ ਕਦੀ ਮੈਂ ਸੁਣਾਇਆ ਵੀ ਹੋਵੇ ਵੀ ਮੈਂ ਪੱਚੀ ਹਜ਼ਾਰ ਦਾ ਉੱਥੇ ਮੋਟਰਸਾਈਕਲਾਂ ਵਾਲਾ ਮੈਚ ਖੇਡ ਕੇ ਆਉਣਾ ਤੇ ਮੈਨੂੰ ਤੁਸੀਂ ਉਧਰੋਂ ਮੁੜਾ ਕੇ ਇੱਧਰ ਤਿੰਨ ਹਜ਼ਾਰ ਤੇ ਖੜਾਉਂਦਾ, ਕਿਉਂ ਖੜਾਉਂਦੇ ਜੇ? ਮੈਂ ਕਦੀ ਦਿਲ ਤੇ ਨਹੀਂ ਲਾਈਆਂ ਗੱਲਾਂ, ਜੋੜਿਆ ਜੂੜਿਆ ਕੁੱਖ ਨਹੀਂ ਆ। ਠੀਕ ਹੈ ਨਾ? ਆੜੇ ਗੱਲਾਂ ਕਰਦੇ ਇਹਨਾਂ ਨੂੰ ਸਿਰਫ ਕੁਛ ਨਹੀਂ ਪਤਾ ਮੇਰੇ ਭਰਾਵਾਂ ਨੂੰ। ਮੈਨੂੰ ਪਤਾ ਤੁਸੀਂ ਅੰਦਰੋਂ ਦੁਖੀ, ਤੁਹਾਨੂੰ ਦੁੱਖ ਲੱਗਦਾ, ਪਰ ਕੱਲਾ ਸਿਰਫ ਬੋਲ ਬਾਣੀ ਤੇ ਨਾ ਜਾਓ ਵੀ ਬੰਦਾ ਬੋਲਣ ਕੀ ਡਿਆ ਏ ਤੇ ਉਹਨੂੰ ਬੋਲੀ ਤੋਂ ਜੱਜ ਨਾ ਕਰੋ। ਬੰਦੇ ਦੇ ਨਾਲ ਖੜ ਕੇ ਤੇ ਬੰਦੇ ਨੂੰ ਵੇਖੋ ਤੇ ਪਰਖੋ।
ਬੰਦੇ ਦੇ ਅੰਦਰ ਝਾਤੀ ਮਾਰੋ, ਫਿਰ ਪਤਾ ਲੱਗਦਾ ਬੰਦਾ ਕੀ ਆ। ਉੱਤੋਂ ਉੱਤੋਂ ਵੇਖਣ ਨੂੰ ਸਾਰੇ ਹੀ ਬੜੇ ਵਿਦਵਾਨ ਲੱਗਦੇ ਆ, ਠੀਕ ਹੈ ਨਾ? ਜਿਨ੍ਹਾਂ ਨਾਲ ਹੋਈਆਂ ਉਹਨਾਂ ਨੂੰ ਪਤਾ ਵਾ। ਐਡੇ ਪਾਗਲ ਨਹੀਂ ਕਿਸੇ ਗੱਲ ਤੋਂ ਹੀ ਪਿੱਛੇ ਹੋਏ, ਉਦਾਂ ਨਹੀਂ ਹੋਏ, ਘਾਟੇ ਖਾ ਗਏ ਹੋਏ ਆ ਜਦੋਂ ਅੱਗੇ ਕੁੱਖ ਨਹੀਂ ਦੀਦਾ, ਠੀਕ ਹੈ ਨਾ? ਭਲਵਾਨ ਚਾਹੁੰਦਾ ਮੈਟਰੋ ਵਾਲਿਆਂ ਤੋਂ ਸਾਰਾ ਕੁਝ ਕਰਾ ਸਕਦਾ ਸੀ, ਅੱਜ ਤੱਕ ਉਹਨਾਂ ਮੇਰੇ ਪੈਸੇ ਨਹੀਂ ਦਿੱਤੇ। ਤੇ ਹਾਲਾਂਕਿ ਉਹਨਾਂ ਦੇ ਦੋ ਮੈਚ ਪਹਿਲੇ ਪੂਰੇ ਵਧੀਆ ਖੇਡੇ, ਤੀਜੇ ਮੈਚ ਮੇਰੇ ਸੱਟ ਲੱਗਦੀ ਹੈ, ਠੀਕ ਹੈ ਨਾ? ਉੱਥੇ ਮੇਰਾ ਕੀ ਕਸੂਰ? ਨਾ ਫੈਡਰੇਸ਼ਨ ਉੱਥੇ ਪਲੇਅਰਾਂ ਨਾਲ ਖੜਦੀ ਆ, ਕੀ ਬੰਦਾ ਕਰੇ? ਬਾਕੀ ਚਲੋ, ਹੁਣ ਇਹ ਜਿਹੜੀਆਂ ਮੈਂ ਗੱਲਾਂ ਕੀਤੀਆਂ ਬਾਬੇ ਦੀਪ ਸਿੰਘ ਦਾ ਨਾਂ ਲੈ ਕੇ, ਹਾਜ਼ਰ ਨਾਜ਼ਰ ਮੰਨ ਕੇ ਕੀਤੀਆਂ। ਜੇ ਇਹਨਾਂ ਗੱਲਾਂ 'ਚ ਕੋਈ ਮੈਨੂੰ ਕਹੂਗਾ ਆਹ ਗੱਲ ਗਲਤ ਆ, ਮੈਂ ਉਹਦਾ ਪ੍ਰੂਫ ਦਊਂਗਾ, ਤੇ ਜੇ ਉਹ ਗੱਲ 'ਚ ਮੈਂ ਝੂਠਾ ਨਿਕਲੂੰਗਾ ਤੇ ਆਹ ਸੁਣਨ ਵਾਲਿਆਂ ਦਾ ਛਿੱਤਰ ਹੋਊ ਤੇ ਸਿਰ ਮੇਰਾ ਹੋਊਗਾ। ਇਹ ਮੈਂ ਬੜੇ ਪੂਰਾ ਨਿਡਰ ਹੋ ਕੇ ਤੇ ਹੋਸ਼ ਹਵਾਸ ਦੇ ਵਿੱਚ ਕਹਿਣ ਡਿਆ। ਤੇ ਬਾਕੀ ਮੇਰੇ ਬਾਰੇ ਪੁੱਛਣਾ ਹੋਇਆ ਤੇ ਜਿੰਨੇ ਮਾਝੇ ਦੇ ਪਲੇਅਰ ਆ ਨਾ, ਜਿੰਨਾ ਭਰਾਵਾਂ ਨਾਲ ਮੈਂ ਖੇਡਿਆ, ਉਹਨਾਂ ਤੋਂ ਪਤਾ ਕਰਕੇ ਵੇਖਿਓ ਵੀ ਮੇਰਾ ਦਿਲ ਕਿੱਦਾਂ ਦਾ, ਮੈਂ ਲੋਕਾਂ ਨਾਲ ਕਿੱਦਾਂ ਖੜਦਾ ਤੇ ਕੋਈ ਮੇਰੇ ਨਾਲ ਕਿੱਦਾਂ ਖੜਿਆ। ਸਾਰੀਆਂ ਗੱਲਾਂ ਜੋ ਜ਼ਿੰਦਗੀ 'ਚ ਹੋਈਆਂ ਬਹੁਤ ਸੋਚ ਸਮਝ ਕੇ ਕੀਤੀਆਂ ਹਨਾ, ਠੀਕ ਹੈ ਨਾ? ਤੇ ਬਾਕੀ ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਘਰ 'ਚ ਸਿਰਫ ਮੈਂ ਇਕੱਲਾ ਕਮਾਉਣ ਵਾਲਾ, ਨਾ ਮੇਰਾ ਡੈਡੀ ਸਿਰ ਤੇ ਆ, ਦੋ ਭੈਣਾਂ ਮੇਰੇ ਸਿਰ ਤੇ ਆ ਤੇ ਮੇਰੀ ਮਾਤਾ ਘਰੇ ਇਕੱਲੀ, ਠੀਕ ਆ? ਤੇ ਮੈਂ ਹੀ ਕਮਾਉਣ ਵਾਲਾ, ਢਾਈ ਤਿੰਨ ਕਿੱਲੇ ਜ਼ਮੀਨ ਆਉਂਦੀ ਮੈਨੂੰ, ਕੋਈ ਮੈਂ ਲੂਮੀ ਲਾਟੀ ਨਹੀਂ ਹੈਗਾ, ਠੀਕ ਹੈ ਨਾ? ਤੇ ਮੈਨੂੰ ਦੱਸੋ ਵੀ ਮੈਂ ਗਾੜੀ ਜੇ kabaddi 'ਚ ਕੁਛ ਨਹੀਂ ਖੱਟਿਆ, ਘਾਟੇ ਹੀ ਖਾਈ ਗਿਆ, ਲੋਕੀ ਮੈਨੂੰ ਖਾਈ ਗਏ, ਲੋਕੀ ਮੇਰੇ ਨਾਲ ਘਾਟੇ ਹੀ ਕਰੀ ਗਏ, ਮੈਂ kabaddi 'ਚੋਂ ਕੀ ਕਮਾਊਂਗਾ ਤੇ ਅੱਗੇ ਮੈਂ ਕੀ ਕਰੂੰਗਾ, ਠੀਕ ਹੈ ਕਿ ਨਹੀਂ? ਬਹੁਤ ਕੁਛ ਬੰਦਾ ਸੋਚਦਾ ਜਦੋਂ ਕਿਸੇ ਫੀਲਡ 'ਚ ਆਉਂਦਾ, ਬਹੁਤ ਕੁਝ ਸੁਪਨੇ ਸਜਾਉਂਦਾ ਵੀ ਆਹ ਕਰੂੰ, ਆਹ ਕਰੂੰ। ਜਦੋਂ ਕੁਛ ਨਾ ਦਿਖੇ ਨਾ ਤੇ ਫਿਰ ਬਸ ਜੋ ਚੰਗਾ ਲੱਗੇ ਉਹ ਕਰਨਾ ਚਾਹੀਦਾ, ਕਿਉਂਕਿ ਨਾਲ ਖੜਨ ਵਾਲੇ ਜਦੋਂ ਸਾਥ ਛੱਡ ਜਾਣ ਨਾ, ਉਦੋਂ ਉਹਨਾਂ ਦੇ ਮਗਰ ਨਾ ਭੱਜੋ, ਉਹਨਾਂ ਤੋਂ ਅੱਡ ਹੋ ਕੇ ਵੱਖਰਾ ਰਾਹ ਬਣਾਓ, ਠੀਕ ਹੈ ਨਾ? ਤੇ ਬਾਕੀ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।